ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਵਿੰਦਰ ਸਿੰਘ ਤੁਹਾਡਾ ਸਵਾਗਤ ਕਰਦਾ। ਦੇਸ਼ ਦੁਨੀਆ ਦੀਆਂ ਵੱਡੀਆਂ ਖਬਰਾਂ ਤੇ ਚਰਚਾ ਕਰਾਂਗੇ ਅਤੇ ਚਰਚਾ ਦੇ ਲਈ ਮੇਰੇ ਨਾਲ ਸਟੂਡੀਓ 'ਚ ਮੌਜੂਦ ਨੇ ਪ੍ਰੋਫੈਸਰ ਮਨਜੀਤ ਸਿੰਘ। ਪ੍ਰੋਫੈਸਰ ਸਾਹਿਬ, ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ।
ਪ੍ਰੋਫੈਸਰ ਸਾਹਿਬ, ਅੱਜ ਪੰਜਾਬ ਦੀ ਸਿਆਸਤ ਲਈ ਵੱਡਾ ਦਿਨ ਹੈ, ਪੰਥ ਦੇ ਲਈ ਵੀ ਵੱਡਾ ਦਿਨ ਹੈ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਹੁਕਮ ਹੋਇਆ ਹੈ, ਉਹ ਸਿਆਸਤ ਨਾਲ ਵੀ ਸੰਬੰਧਿਤ ਹੈ, ਪੰਥਕ ਹਲਕਿਆਂ ਨਾਲ ਵੀ ਸੰਬੰਧਿਤ ਹੈ। ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ, ਜਿਸ ਗੱਲ ਦਾ ਇੰਤਜ਼ਾਰ ਲੋਕ ਕਰ ਰਹੇ ਸੀ ਕਿ ਆਖਰ ਕਦੋਂ ਸੁਖਬੀਰ ਬਾਦਲ ਖਿਲਾਫ, ਜਿਹੜੇ ਸੁਖਬੀਰ ਬਾਦਲ ਤੇ ਦੋਸ਼ ਲਗਾਉਂਦੇ ਨੇ ਕਿ ਕਦੋਂ ਅਕਾਲ ਤਖਤ ਸਾਹਿਬ ਤੋਂ ਇਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਜਾਊ, ਉਹ ਦੋਸ਼ੀ ਕਰਾਰ ਯਾਨੀ ਕਿ ਤਨਖਾਹੀਆ ਕਰਾਰ ਅੱਜ ਜਥੇਦਾਰ ਸਾਹਿਬਾਨਾਂ ਦੇ ਵੱਲੋਂ ਦੇ ਦਿੱਤਾ ਗਿਆ। ਸੁਖਬੀਰ ਬਾਦਲ ਨੇ ਵੀ ਨਿਵ ਕੇ ਇਸ ਨੂੰ ਸਿਰ ਮੱਥੇ ਪ੍ਰਵਾਨ ਕੀਤਾ। ਉਹਨਾਂ ਕਿਹਾ ਕਿ ਮੈਂ ਪੇਸ਼ ਹੋਵਾਂਗਾ ਅਤੇ ਜੋ ਹੁਕਮ ਹੋਊਗਾ ਅੱਗੇ ਮੈਂ ਉਹ ਨਿਭਾਊਂਗਾ ਸਿਰ ਮੱਥੇ। ਪਰ ਹੁਣ ਸਵਾਲ ਸਿਆਸਤ ਦਾ, ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁਣ ਸੁਖਬੀਰ ਬਾਦਲ ਦੀ ਛਵੀ ਇਸ ਤੋਂ ਬਾਅਦ ਸੁਧਰ ਜਾਵੇਗੀ? ਕਿਉਂਕਿ ਜੋ ਹੁਣ ਤੱਕ ਦਾਗ ਧੱਬੇ ਲੱਗਦੇ ਸੀ ਕਿ ਇਹਨਾਂ ਨੇ ਬੇਅਦਬੀ ਕਰਾਤੀ, ਇਹਨਾਂ ਨੇ ਮਾਫੀ ਦਵਾਤੀ ਜਾਂ ਹੋਰ ਬਹੁਤ ਕੁਝ ਇਲਜ਼ਾਮ ਇਹਨਾਂ ਤੇ ਲੱਗੇ, ਕੀ ਹੁਣ ਇਸ ਮੁਆਫੀ ਤੋਂ ਬਾਅਦ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੀ ਤਨਖਾਹੀਆ ਕਰਾਰ ਦੇ ਦਿੱਤਾ ਗਿਆ, ਉਸ ਤੋਂ ਬਾਅਦ ਜੇਕਰ ਤਨਖਾਹ ਲੱਗਦੀ ਹੈ, ਵਾਪਿਸ ਪੰਥ ਦੇ ਵਿੱਚ ਉਹਨਾਂ ਨੂੰ ਪ੍ਰਵਾਨ ਕਰ ਲਿਆ ਜਾਂਦਾ, ਕੀ ਉਸ ਤੋਂ ਬਾਅਦ ਸੁਖਬੀਰ ਬਾਦਲ ਦੀ ਛਵੀ ਦੇ ਵਿੱਚ ਸੁਧਾਰ ਆਊਗਾ ਜਾਂ ਫਿਰ ਉਹਨਾਂ ਦੀ ਜਿਹੜਾ ਸਿਆਸੀ ਭਵਿੱਖ ਹੈ ਉਹ 'ਚ ਸੁਧਾਰ ਆਊਗਾ? ਤੇ ਹੁਣ ਜੇਕਰ ਗੱਲ ਕੀਤੀ ਜਾਵੇ ਮੌਜੂਦਾ ਸਮੇਂ 'ਚ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਕੀ ਪ੍ਰਭਾਵ ਪਊਗਾ?
ਦੇਖੋ, ਸਭ ਤੋਂ ਪਹਿਲਾਂ ਤੇ ਇਹ ਖੁਸ਼ੀ ਦੀ ਗੱਲ ਹੈਗੀ ਹੈ ਪਰਵਿੰਦਰ ਕਿ ਅਜੇ ਵੀ ਦੁਨੀਆ ਦੇ ਵਿੱਚ ਜਿਸ ਤਰ੍ਹਾਂ ਇਹਨਾਂ ਨੇ ਸਾਰੀ ਚੀਜ਼ ਨੂੰ ਪੇਸ਼ ਕੀਤਾ ਕਿ ਡੈਮੋਕ੍ਰੇਸੀ ਦਾ ਬੜੀ ਇੱਕ ਬੋਲਬਾਲਾ ਹੈਗਾ, ਇਹ ਮਾਣ ਵਾਲੀ ਗੱਲ ਆ ਕਿ ਇੱਕ ਭਾਵੇਂ ਕੋਈ ਰਾਜਾ ਹੋਵੇ, ਭਾਵੇਂ ਕੋਈ ਰੰਕ ਹੋਵੇ, ਭਾਵੇਂ ਕੋਈ ਚੀਫ ਮਿਨਿਸਟਰ ਹੋਵੇ, ਭਾਵੇਂ ਕੋਈ ਡਿਪਟੀ ਚੀਫ ਮਿਨਿਸਟਰ ਹੋਵੇ, ਇਸ ਸਮੁਦਾਇ ਦੇ ਅੰਦਰ ਜਿਹੜੀ ਸੁਪਰੀਮ ਸੀਟ ਹੈਗੀ ਅਕਾਲ ਤਖਤ ਦੀ, ਜਿਹੜੀ ਅਕਾਲ ਦੀ ਮਤਲਬ ਜਿਹਦੇ ਵਿੱਚ ਸਾਰਿਆਂ ਨੂੰ ਮਤਲਬ ਲੈ ਕੇ ਤੇ ਉਹ ਸੀਟ ਦੀ ਜਿਹੜੀ ਤੁਸੀਂ ਉਹਦੇ ਬਾਰੇ ਸੋਚਦੇ ਆ ਜਾਂ ਉਹਦੇ ਬਾਰੇ ਕੋਈ ਆਪਣਾ ਵਿਚਾਰ ਬਣਾਉਂਦੇ ਆ, ਤਾਂ ਜੇ ਉੱਥੇ ਨਿਮਾਣਾ ਹੋ ਕੇ ਕੋਈ ਬੰਦਾ ਜਾਂਦਾ ਜਾਂ ਉਸ ਨੂੰ ਮੰਨ ਕੇ ਜਾਂਦਾ, ਔਰ ਤੁਸੀਂ ਇਹ ਦੇਖੋ ਸਾਰੇ ਪ੍ਰੋਸੈਸ ਵਿੱਚ ਹਰ ਬੰਦਾ ਗਿਆ, ਸਭ ਨੂੰ ਖੁੱਲ੍ਹ ਸੀ ਕਿ ਆਪਣੀ ਗੱਲ ਰੱਖ। ਇਹ ਕੋਰਟਾਂ 'ਚ ਨਹੀਂ ਇੰਜ ਹੈ ਕਿ ਤੁਸੀਂ ਜਿਹੜਾ ਮਰਜ਼ੀ ਉੱਥੇ ਜਾ ਕੇ ਜੋ ਮਰਜ਼ੀ, ਜਿਸ ਤਰ੍ਹਾਂ ਕਿੰਨਾ ਕਿੰਨਾ ਸਾਲ ਲੱਗਦੇ, ਇੱਥੇ ਕੋਈ ਬਹੁਤਾ ਟਾਈਮ ਵੀ ਨਹੀਂ ਲੱਗਾ। ਬੰਦੇ ਗਏ, ਉਹਨਾਂ ਨੇ ਆਪਣੀ ਗੱਲ ਰੱਖੀ, ਦੂਜੇ ਨੂੰ ਬੁਲਾਇਆ ਗਿਆ, ਉਹਨਾਂ ਨੇ ਆਪਣੀ ਗੱਲ ਦੀ ਕਨਫੈਸ਼ਨ ਕੀਤਾ, ਉਹਦੇ ਤੇ ਫਿਰ ਉਹਨਾਂ ਨੇ ਆਪਣਾ ਸੋਚ ਵਿਚਾਰ ਕੀਤਾ। ਸੋਚ ਵਿਚਾਰ ਤੋਂ ਬਾਅਦ ਸੁਖਬੀਰ ਬਾਦਲ ਹੋਣਾਂ ਨੂੰ ਤਨਖਾਹ ਜਾਣੀ ਤੁਸੀਂ ਇੰਜ ਕਹਿ ਲਓ ਕਿ ਰਿਲੀਜੀਅਸ ਪਨਿਸ਼ਮੈਂਟ ਜਾਂ ਉਸ ਗੱਲ ਦਾ ਗਿਲਟੀ ਪਾਇਆ ਕਿ ਹਾਂ ਇਹਨਾਂ ਨੇ ਗਲਤੀਆਂ ਕੀਤੀਆਂ, ਤੇ ਤਨਖਾਹ ਦਾ ਮਤਲਬ ਉਹ ਇਸ ਵੇਲੇ ਉਸ ਦੇ ਦੋਸ਼ੀ ਕਰਾਰ ਦੇ ਦਿੱਤਾ, ਰਿਲੀਜੀਅਸ ਮਿਸਕੰਡਕਟ ਦੇ ਦੋਸ਼ੀ ਕਰਾਰ ਦੇ ਦਿੱਤਾ, ਇੰਜ ਤੁਸੀਂ ਕਹਿ ਲਓ, ਇਹਨੂੰ ਤਨਖਾਹ ਕਹਿ ਦਿੰਦੇ ਆ। ਤਾਂ ਦੂਜੇ ਪਾਸੇ ਨਾਲ ਹੀ ਉਹਨਾਂ ਨੇ ਇਹ ਕਹਿ ਦਿੱਤਾ ਵੀ ਇਹ ਇਕੱਲਾ ਨਹੀਂ, ਉਹਨੇ ਤੇ ਆਪਣੀ ਦਿਆਨਤਦਾਰੀ ਦੇ ਨਾਲ ਸਾਰਾ ਕੁਝ ਐਜ਼ ਏ ਪ੍ਰਧਾਨ ਆਪਣੇ ਝੋਲੀ ਪਾ ਲਿਆ, ਪਰ ਮਲਾਈਆਂ ਤੇ ਤੁਸੀਂ ਵੀ ਖਾਧੀਆਂ, ਤੁਸੀਂ ਵੀ ਆਓ 15 ਦਿਨਾਂ ਦੇ ਅੰਦਰ ਅੰਦਰ, ਤੁਸੀਂ ਕੀ ਕਹਿਣਾ ਚਾਹੁੰਦੇ ਆਪਣੇ ਬਾਰੇ, ਆਪਣੀ ਪੋਜੀਸ਼ਨ ਬਾਰੇ, ਕਨਫੈਸ਼ਨ ਬਾਰੇ ਕੀ ਕਹਿਣਾ ਚਾਹੁੰਦੇ ਆ, ਉਹ ਆਪਣਾ ਤੁਸੀਂ ਕਰੋ, ਉਦੋਂ ਬਾਅਦ ਅਸੀਂ ਤੁਹਾਡੇ ਬਾਰੇ ਵੀ ਫੈਸਲਾ ਲਵਾਂਗੇ। ਮੈਂ ਇਸ ਕਰਕੇ ਇਹ ਗੱਲ ਸ਼ੁਰੂ ਕਰ ਰਿਹਾ ਕਿ ਇਕੱਲਾ ਸਿੱਖ ਧਰਮ 'ਚ ਹੀ ਨਹੀਂ ਇਹੋ ਜਿਹੀ ਰਵਾਇਤ ਹੈਗੀ, ਕ੍ਰਿਸਚੀਅਨਟੀ ਦੇ ਵਿੱਚ ਵੀ ਹੈ। ਜਿਹੜੇ ਵੀ ਕੋਈ ਕਿਸੇ ਬੰਦੇ ਦਾ ਜਿਹੜੇ ਭਾਵੇਂ ਲੇ ਫਾਲੋਅਰ ਹੋਵੇ ਜਾਂ ਕੋਈ ਵੱਡੀ ਪੋਜੀਸ਼ਨ ਤੇ ਹੋਵੇ, ਜਦੋਂ ਉਹਦਾ ਕੋਈ ਮਿਸਕੰਡਕਟ ਆਉਂਦਾ ਕਿਸੇ ਵੀ ਕਿਸਮ ਦਾ, ਉਹ ਔਰਤ ਪ੍ਰਤੀ ਹੈ ਜਾਂ ਕੋਈ ਧਰਮ ਪ੍ਰਤੀ ਹੈ ਜਾਂ ਕੋਈ ਹੋਰ ਆਰਥਿਕ ਤੌਰ ਤੇ ਮਿਸਕੰਡਕਟ ਹੈਗਾ, ਉਹ ਜਿਉਂ ਹੀ ਜਾ ਕੇ ਫਾਦਰ ਕੋਲ, ਫਾਦਰ ਦਾ ਮਤਲਬ ਜਿਹੜੇ ਉਹਨਾਂ ਦੇ ਪ੍ਰੀਸਟ ਹੈਗੇ, ਉਹਨੂੰ ਜਾ ਕੇ ਉਹ ਮੰਨ ਲੈਂਦਾ, ਉਹਨੂੰ ਕਹਿੰਦੇ ਕਨਫੈਸ਼ਨਸ। ਤੇ ਉਦੋਂ ਬਾਅਦ ਉਸ ਨੂੰ ਉਹ ਜੋ ਵੀ ਉਹਨਾਂ ਨੇ ਕਹਿਣਾ ਕਹਿ ਕੇ ਤੇ ਅੱਗੇ ਤੋਂ ਉਸ ਨੂੰ ਉਹ ਪੁਰਾਣਾ ਜਿਹੜਾ ਉਹਦਾ ਹਿਸਾਬ ਸਾਫ਼ ਹੋ ਜਾਂਦਾ, ਉਹਦੇ ਤੇ ਕਾਂਟਾ ਲੱਗ ਜਾਂਦਾ। ਇਹ ਉਸੇ ਪ੍ਰਥਾ ਦੇ ਵਿੱਚ ਹੈ ਕਿ ਬੰਦਿਆਂ ਨੂੰ ਅਸੀਂ ਸਮਝਾਉਣਾ ਆ, ਬੰਦਿਆਂ ਦੀਆਂ ਗਲਤੀਆਂ ਤੋਂ ਮੁਕਤ ਕਰਾ ਕੇ ਉਹਨਾਂ ਨੂੰ ਬੰਦਾ ਬਣਾਉਣਾ ਆ, ਨਾ ਕਿ ਅਸੀਂ ਕਿਸੇ ਨੂੰ ਜਿਸ ਤਰ੍ਹਾਂ ਚੱਕ ਕੇ ਜੇਲ੍ਹ 'ਚ ਦੇ ਦਿੱਤਾ ਤੇ ਉਹ ਫਿਰ ਉਹ ਕਈ ਵਾਰੀ ਤੇ ਉਹ ਜਿੱਥੇ ਕਿ ਜੇ ਪਹਿਲਾਂ ਹੁੰਦਾ ਉੱਥੋਂ ਵੀ ਥੱਲੇ ਡਿੱਗ ਪੈਂਦਾ ਉੱਥੇ ਜਾ ਕੇ, ਕਿਉਂਕਿ ਉੱਥੇ ਤੇ ਪਹਿਲਾਂ ਹੀ ਜੇਲ੍ਹਾਂ 'ਚ ਬੰਦੇ ਬਦਮਾਸ਼ ਆ ਬਹੁਤ। ਇਸ ਕਰਕੇ ਜੋ ਸੱਚੀ, ਹਾਲਾਂਕਿ ਜੇਲ੍ਹਾਂ ਦੇ ਬਾਹਰ ਵੀ ਸੁਧਾਰ ਘਰ ਲਿਖਿਆ, ਸੁਧਰਦਾ ਕੋਈ ਹੈ ਨਹੀਂ, ਤੁਸੀਂ ਦੇਖਿਆ ਹੋਵੇ ਤਾਂ ਮੈਨੂੰ ਦੱਸ ਦਿਓ, ਵਿਗੜਦੇ ਜ਼ਰੂਰ ਦੇਖੇ ਜੇਲ੍ਹਾਂ 'ਚ ਜਾ ਕੇ। ਇੱਥੇ ਵੀ ਉਹਦਾ ਮਕਸਦ ਇਹੀ ਹੈ ਕਿ ਇੱਕ ਸੰਸਥਾ ਹੈਗੀ ਆ ਜਿਹਦੇ ਵਿੱਚ ਔਰ ਉਹਦੇ ਬਹੁਤ ਵੱਡੇ ਪੱਧਰ ਤੇ ਅਲੱਗ-ਅਲੱਗ ਧਰਮਾਂ ਤੋਂ ਬਲੀਵਰ ਵੀ ਹੈਗੇ ਆ, ਫਾਲੋਅਰ ਹੈਗੇ ਆ, ਤੇ ਜੇ ਕੋਈ ਉਸ ਦੇ ਨਾਲ ਬੇਇਨਸਾਫੀ ਹੋਈ, ਉਸ ਪ੍ਰਥਾ ਦੇ ਨਾਲ, ਉਸ ਸਿਸਟਮ ਦੇ ਨਾਲ, ਜਿਸ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਜਾਂ ਉਦੋਂ ਬਾਅਦ ਵਿੱਚ ਹੋਰ ਵੀ ਬਰਗਾੜੀ ਦੇ ਵਿੱਚ ਵੀ ਜੋ ਕੁਝ ਹੋਇਆ, ਤਾਂ ਉਸ ਦੇ ਸਾਰੇ ਦਾ ਉਹਨਾਂ ਨੇ ਵੀ ਦੇਖੋ ਹਿੰਮਤ ਕਰਕੇ, ਕੋਈ ਹਉਮੈ ਨਹੀਂ ਤੇ ਮੰਨਿਆ, ਦੋਵਾਂ ਧਿਰਾਂ ਨੇ ਮੰਨਿਆ, ਬਾਗੀਆਂ ਨੇ ਵੀ ਮੰਨਿਆ, ਸੁਖਬੀਰ ਸਿੰਘ ਬਾਦਲ ਨੇ ਵੀ ਮੰਨਿਆ। ਸੁਖਬੀਰ ਸਿੰਘ ਬਾਦਲ ਨੇ ਤੇ ਇੱਕ ਸਟੈਪ ਪਹਿਲਾਂ ਹੀ ਕਿ ਉਹਨਾਂ ਨੂੰ ਇਹ ਲੱਗਾ ਕਿ ਮੈਂ ਜਿਸ ਤਰੀਕੇ ਨਾਲ ਪਹਿਲਾਂ ਵੀ ਉਹਨਾਂ ਨੇ ਕਿਹਾ ਸੀ ਮੈਂ ਨਿਮਾਣੇ ਸਿੱਖ ਦੇ ਤੌਰ ਤੇ ਆਇਆ, ਮੈਂ ਕੋਈ ਇੱਥੇ ਪ੍ਰਧਾਨ ਦੇ ਤੌਰ ਤੇ ਨਹੀਂ ਆਇਆ। ਫਿਰ ਇੱਥੇ ਹੁਣ ਵੀ ਪਹਿਲਾਂ ਹੀ ਇੱਕ ਦਿਨ ਕੱਲ੍ਹ ਹੀ ਆਪਣੀ ਜਿਹੜੀ ਸਾਰੀ ਜ਼ਿੰਮੇਵਾਰੀ ਪ੍ਰਧਾਨਗੀ ਦੀ, ਕਿ ਕਿਸੇ ਨੂੰ ਇੰਝ ਨਾ ਲੱਗੇ ਕਿ ਮੈਂ ਅਜੇ ਵੀ ਆਕੜ ਕੇ ਉੱਥੇ ਐਜ਼ ਏ ਪ੍ਰਧਾਨ, ਹਾਂ ਵੀ ਦੱਸੋ ਕੀ ਗੱਲ ਹੈ, ਇੰਝ ਨਹੀਂ, ਮੈਂ ਆਪਣੇ ਜਿਹੜੇ ਅਹੁਦੇ ਆ ਉਹ ਸਾਰੇ ਤਿਆਗ ਕੇ ਜਾ ਰਿਹਾ। ਤਿਆਗ ਕੇ ਮਤਲਬ ਫਾਰਮਲ ਰੈਜ਼ਿਗਨੇਸ਼ਨ ਨਹੀਂ, ਜਿਹੜੀ ਸਾਰੀਆਂ ਪਾਵਰ ਆ ਉਹ ਟਰਾਂਸਫਰ ਕਰ ਦਿੱਤੀਆਂ। ਨੋਸ਼ਨਲ ਪਾਵਰ ਜਿਹੜੀ ਹੈ, ਨੋਸ਼ਨਲ ਦਾ ਮਤਲਬ ਐਜ਼ ਏ ਪ੍ਰੈਜ਼ੀਡੈਂਟ ਦਾ ਅਹੁਦਾ ਅਜੇ ਵੀ ਉਹਨਾਂ ਨੇ ਰੱਖਿਆ।
ਹੂੰ
ਇਹ ਹੁਣ ਕਦੋਂ ਜਾਂਦੇ ਆ, ਇਹ ਦੇਖਣ ਵਾਲੀ ਗੱਲ ਆ। ਪਰ ਇੱਕ ਗੱਲ ਦੀ ਕੰਟਰੋਵਰਸੀ ਬੜੀ ਛਿੜ ਗਈ। ਸਭ ਤੋਂ ਪਹਿਲੀ ਗੱਲ ਤੁਸੀਂ ਵੀ ਸਾਰਿਆਂ ਨੂੰ ਸੁਣਿਆ, ਮੈਂ ਤੇ ਉਹ ਢਿੱਲੋਂ ਸਾਹਿਬ ਬੋਲ ਰਹੇ ਸੀਗੇ, ਹੋਰ ਸਾਰੇ ਸਰਬਜੀਤ ਖਾਲਸਾ ਬੋਲ ਰਹੇ, ਗਰੇਵਾਲ ਜਿਹੜੇ SGPC ਵਾਲੇ ਆ ਉਹ ਬੋਲ ਰਹੇ ਸੀ, ਕਿੰਨੇ ਚੀਮਾ, ਕਲੇਰ, ਸਾਰਾ ਲਗਾਤਾਰ ਹਾਲਾ ਲਾਲਾ ਹਾਲਾ ਲਾਲਾ। ਉਹ ਤੇ ਬੜੀ ਵੱਡੀ ਗੱਲ ਹੈ, ਸਾਰੀ ਬੜੀ ਦੇਰ ਦੀ ਗੱਲ ਚੱਲ ਰਹੀ ਸੀ, ਰਿਐਕਸ਼ਨ ਸਾਰਿਆਂ ਦੇ ਆਉਣੇ ਆ। ਮੀਡੀਆ ਲਈ ਤੇ ਅੱਜ ਵਿਆਹ ਰਚਿਆ ਪਿਆ, ਮਤਲਬ ਮੀਡੀਆ ਦੇ TRP ਦੇ ਪੁਆਇੰਟ ਆਫ View ਨਾਲ। ਇਸ ਲਈ ਉੱਥੇ ਜਿਹੜੀ ਕੰਟਰੋਵਰਸੀ ਰੈਬਲ ਦੇ ਕੋਲ ਇੱਕ ਰਹਿ ਗਈ, ਉਹ ਇਹੀ ਰਹਿ ਗਈ ਕਿ ਦੇਖੋ ਜੀ, ਜੋ ਹੋਇਆ ਫੈਸਲਾ ਤੇ ਠੀਕ ਹੋਇਆ, ਪਹਿਲੀ ਗੱਲ। ਤੇ ਗਰੇਵਾਲ ਉਹਨਾਂ ਨੂੰ ਅੱਗਿਓਂ ਇਹ ਕਹਿ ਰਿਹਾ ਸੀ, ਕੀ ਨਾਂ ਉਹਨਾਂ ਦਾ ਪੂਰਾ ਮੈਨੂੰ ਭੁੱਲ ਜਾਂਦਾ ਆ, ਤੇ ਗਰੇਵਾਲ ਅੱਗਿਓਂ ਇਹ ਕਹਿ ਰਹੇ ਸੀਗੇ ਕਿ ਜਿਹੜੇ ਉਹਨਾਂ ਦੇ ਸਪੋਕਸਮੈਨ ਹੈ SGPC ਦੇ, ਕਿ ਦੇਖੋ ਜੀ, ਸ਼ੁਕਰ ਆ ਇਹਨਾਂ ਨੇ ਐਤਕੀ ਕੋਈ ਕਿੰਤੂ ਪਰੰਤੂ ਨਹੀਂ ਕੀਤਾ। ਜਦੋਂ ਇਹ 4 ਪੇਜ ਦੀ ਇੱਥੇ ਚਿੱਠੀ ਦੇ ਕੇ ਗਏ ਸੀ, ਸ਼ਿਕਾਇਤ ਲਾ ਕੇ ਗਏ ਸੀਗੇ ਤੇ ਆਪਣੇ ਗਿਲੇ ਸ਼ਿਕਵੇ ਜ਼ਾਹਰ ਕਰਕੇ ਗਏ ਸੀ, ਤੇ ਬਾਅਦ ਚ ਮੱਤਾਂ ਦਿੰਦੇ ਸੀ ਕਿ ਦੇਖਿਓ ਕਿਤੇ ਘੱਟ ਨਾ ਸਜ਼ਾ ਦੇ ਦਿਓ ਵੀ ਜਾਣੀ ਆ। ਤੇ ਉਹ ਸਾਨੂੰ ਵੀ ਇਹ ਲੱਗਦਾ ਸੀ ਫਿਰ ਆਪ ਹੀ ਦੇ ਦਿਓ, ਦੂਜਿਆਂ ਦੀ ਇੰਤਜ਼ਾਰ ਕਾਹਨੂੰ ਕਰਨੀ ਆ, ਜੇ ਤੁਹਾਡੀ ਆਪਣੀ ਮਰਜ਼ੀ ਤੁਸੀਂ ਆਪ ਹੀ ਤੁਹਾਨੂੰ ਲੱਗਦਾ। ਕਹਿੰਦੇ ਸ਼ੁਕਰ ਆ ਕਿ ਇਹਨਾਂ ਨੇ ਅੱਜ ਇਹ ਨਹੀਂ ਕਿਹਾ ਕਿ ਜੀ ਉਹ ਪੂਰਾ ਨਹੀਂ ਹੋਇਆ, ਸਾਡੀ ਤੇ ਦਿਲ ਦੀ ਤਮੰਨਾ ਨਹੀਂ ਪੂਰੀ ਹੋਈ। ਇਹਨਾਂ ਨੇ ਕਿਹਾ ਜੋ ਹੋਇਆ ਬਹੁਤ ਚੰਗਾ ਹੋਇਆ, ਅਸੀਂ ਇਹ ਹੋਈ। ਪਰ ਕਹਿੰਦਾ ਹੁਣ ਕੰਟਰੋਵਰਸੀ ਕੀ ਹੈ? ਉਹ ਇਹ ਹੈ ਕਿ ਦੇਖੋ ਜੀ, ਉਹ ਤੇ ਨਿਮਾਣੇ ਸਿੱਖ ਦੇ ਤੌਰ ਤੇ ਨਹੀਂ ਜਾ ਰਹੇ। ਇਹਦੀ ਬੜੀ ਚਰਚਾ ਅੱਜ ਚੱਲੀ ਹੋਈ ਆ ਕਿ ਨਿਮਾਣਾ ਸਿੱਖ ਕੀ ਹੁੰਦਾ। ਅੰਗਰੇਜ਼ੀ 'ਚ ਉਹ ਢਿੱਲੋਂ ਵੀ ਕਹਿ ਰਹੇ ਸੀ ਬੈਠੇ, GS Dhillon ਜਿਹੜੇ ਆ, ਹਾਂ ਗੁਰਦਰਸ਼ਨ ਢਿੱਲੋਂ, ਉਹ ਕਹਿ ਰਹੇ ਸੀ ਨਿਮਾਣੇ ਸਿੱਖ ਦਾ ਮਤਲਬ ਅਪੀਅਰਿੰਗ ਇਨ ਆਲ ਹਿਊਮਿਲਿਟੀ, ਕਿ ਮੈਂ ਬਿਲਕੁਲ ਨਿਮਾਣੇ ਦਾ ਤੌਰ ਤੇ, ਕਿ ਮੈਂ ਬਿਲਕੁਲ ਹੰਬਲ ਹੋ ਕੇ, ਨੀਵਾਂ ਹੋ ਕੇ, ਝੁਕ ਕੇ, ਆਪਣੀ ਸਾਰੀ ਹਉਮੈ ਖਤਮ ਕਰਕੇ, ਘਮੰਡ ਖਤਮ ਕਰਕੇ ਮੈਂ ਤੁਹਾਡੀ ਸੀਟ ਦੇ ਸਾਹਮਣੇ ਪੇਸ਼ ਹੋ ਰਿਹਾ। ਮੈਂ ਕੋਈ ਪ੍ਰਧਾਨ ਦੇ ਤੌਰ ਤੇ ਨਹੀਂ, ਮੈਂ ਕੋਈ ਲੈਂਡਲੋਰਡ ਦੇ ਤੌਰ ਤੇ ਨਹੀਂ, ਮੈਂ ਕੋਈ ਹੋਟਲਾਂ ਦੇ ਮਾਲਕ ਦੇ ਤੌਰ ਤੇ ਨਹੀਂ, ਨਾ ਕੋਈ ਕੰਪਨੀ ਦੇ ਮਾਲਕ ਤੌਰ ਤੇ ਹੋ ਰਿਹਾ, ਮੈਂ ਇੱਕ ਸਿੱਖ ਸ਼ਰਧਾਲੂ ਦੇ ਤੌਰ ਤੇ ਪੇਸ਼ ਹੋ ਰਿਹਾ। ਇਹ ਗੱਲ ਹੈ ਸਾਰੀ। ਹੁਣ ਇਹ ਕੀ ਲਾ ਰਹੇ ਆ? ਇਹ ਲਾ ਰਿਹਾ ਕਿ ਪ੍ਰਧਾਨਗੀ ਛੱਡੇ, ਪ੍ਰਧਾਨਗੀ ਜਿਹੜੀ ਆ ਉਹ ਉਹਨੂੰ ਨਿਮਾਣਾ ਸਿੱਖ ਨਹੀਂ ਬਣਨ ਦੇ ਰਹੀ, ਫਿਰ ਉਹ ਨਿਮਾਣੇ ਕਾਹਦੇ ਆ, ਫਿਰ ਤਾਂ ਪ੍ਰਧਾਨਗੀ ਛੱਡੀ ਨਹੀਂ। ਇੱਕ ਤੇ ਐਕਸਪਲੇਨੇਸ਼ਨ ਦੇ ਹੀ ਰਹੀ ਹੈ ਕਿ ਪ੍ਰਧਾਨਗੀ ਉਹਨਾਂ ਨੇ ਛੱਡ ਦਿੱਤੀ ਹੈ, ਤੇ ਛੱਡ ਦਿੱਤੀ ਹੈ ਤੇ ਉਹ ਤੇ ਹੁਣ ਪ੍ਰਧਾਨਗੀ ਦੂਜੇ ਨੂੰ ਸੌਂਪ ਕੇ ਸਾਰੀਆਂ ਪਾਵਰਾਂ, ਵਰਕਿੰਗ ਪ੍ਰੈਜ਼ੀਡੈਂਟ ਦਾ ਮਤਲਬ ਹੀ ਇਹ ਹੈ ਕਿ ਮੈਂ ਹੁਣ ਉੱਤੇ ਤੇ ਕੰਮ ਨਹੀਂ ਕਰੂੰਗਾ। ਪਰ ਉਹਨਾਂ ਨੂੰ ਇਸ ਗੱਲ ਦਾ ਹੈ ਕਿ ਦੇਖੋ ਸਾਡੀ ਤੇ ਹਿੰਡ ਪੁੱਗੀ ਨਹੀਂ, ਸਾਡੀ ਤੇ ਕੋਈ ਮੰਗ ਸੀ ਉਹ ਪੁੱਗੀ ਨਹੀਂ। ਮੈਂ ਹੁਣ ਅਗਲਾ ਸਵਾਲ ਕਰਦਾ, ਮੰਨ ਲਓ ਖੁਦਾ ਨਾ ਖਾਸਤਾ ਜਾਂ ਕੁਛ ਵੀ ਕਿਸੇ ਵੀ ਹਾਲਾਤ 'ਚ, ਅੱਜ ਸੁਣਿਆ ਹੈ ਕਿ ਮੀਟਿੰਗ ਸੱਦੀ ਆ ਕੋਈ, ਹੁਣੇ ਮੈਨੂੰ ਕੋਈ ਦੱਸ ਰਿਹਾ ਸੀਗੇ ਕੋਈ ਜਰਨਲਿਸਟ ਕਿ ਭਈ ਸ਼ਾਮ ਨੂੰ ਮੀਟਿੰਗ ਹੋ ਕੇ ਇਹ ਵੀ ਹੋ ਸਕਦਾ ਕਿ ਉਹ ਰਿਜ਼ਾਈਨ ਹੀ ਕਰ ਦੇਣ।
ਲੈ ਫਿਰ ਇਹਨਾਂ ਕੋਲ ਕੀ ਪੱਲੇ ਰਹਿ ਜਾਊਗਾ ਜਿਹੜੇ ਆਪਣੇ ਆਪ ਨੂੰ ਬੜੇ ਸਿਆਣੇ ਪੋਲੀਟੀਸ਼ੀਅਨ ਕਹਿੰਦੇ?
ਬਾਗੀ ਧੜੇ ਦੀ ਗੱਲ।
ਬਾਗੀ ਧੜੇ ਦੀ ਗੱਲ, ਕੀ ਪੱਲੇ ਰਹਿ ਜੂ? ਇੱਕੋ ਹੀ ਗੱਲ ਰਹਿ ਗਈ ਹੁਣ ਉਹਨਾਂ ਦੀ, ਇੱਕੋ ਗੱਲ ਕਹਿੰਦੇ ਵੀ ਰਿਜ਼ਾਈਨ ਕਰੇ, ਰਿਜ਼ਾਈਨ ਕਰੇ, ਰਿਜ਼ਾਈਨ ਕਰੇ। ਕੀ ਇਹ ਹੁਣ ਵਾਪਸ ਆਉਣ ਦੀ ਅਪੀਲ ਕਰਨਗੇ? ਕੀ ਇਹ ਵੀ ਕਿਹਨੂੰ ਕਰਨਗੇ? ਭੁੰਦੜ ਨੂੰ ਅਪੀਲ ਕਰਨਗੇ, ਕਿਉਂਕਿ ਉਹ ਤੇ ਰਹੂਗਾ ਨਹੀਂ ਜੇ ਪ੍ਰਧਾਨ ਨਹੀਂ ਰਹਿੰਦਾ ਤੇ ਫਿਰ ਭੁੰਦੜ ਨੂੰ ਅਪੀਲ ਕਰਨਗੇ, ਭਾਈ ਗਲਤੀ ਹੋ ਗਈ ਸਾਨੂੰ ਵਾਪਸ ਲਓ, ਵਾਪਸ ਲਈ ਦੀਆਂ ਐਪਲੀਕੇਸ਼ਨਾਂ ਦੇਣਗੇ, ਫਿਰ ਉਹ ਸੋਚਣਗੇ, ਫਿਰ ਇਹ ਥੱਲੇ ਲੱਗਣਗੇ। ਜਾਣੀ ਸਮਝ ਨਹੀਂ ਮੈਨੂੰ ਆਉਂਦੀ ਕਿ ਇਹ ਸਾਰਾ ਜਿਹੜਾ ਚੱਲਿਆ, ਜਾਂ ਤੇ ਹੁੰਦੇ ਨਾ ਉਹ ਬਿਲਕੁਲ ਸਾਫ਼ ਸੁਥਰੇ ਹੁੰਦੇ, ਇਹਦੀਆਂ ਗਲਤੀਆਂ ਹੁੰਦੀਆਂ ਉਹਨੂੰ ਘੇਰਦੇ, ਸਮਝ ਪੈਂਦੀ ਹੈ। ਜਦ ਤੁਸੀਂ ਖੁਦ ਉਹਦੇ ਹਿੱਸੇਦਾਰ ਰਹੇ ਆ ਔਰ ਉਸੇ ਬਾਬੇ ਦੇ ਗੋਡੇ ਤੁਸੀਂ ਘੁੱਟਦੇ ਆ ਜਾ ਕੇ, ਕੱਲੇ ਕੱਲੇ ਦੀਆਂ ਫੋਟੋਆਂ ਹੈਗੀਆਂ, ਕਿਹੜਾ ਨਹੀਂ ਜਾਂਦਾ ਇਹਨਾਂ ਚੋਂ, ਸਾਰੇ ਗਏ ਆ। ਜਿਹੜੇ ਬਗਾਵਤ ਕਰ ਰਹੇ ਆ ਉਸੇ ਬਾਬੇ ਦੇ ਗੋਡੇ ਫੜਦੇ ਆ, ਜਿਹਦੇ ਕਰਕੇ ਕਹਿੰਦੇ ਕਿ ਉਹਦੇ ਕਰਕੇ ਸਾਡਾ ਅਕਾਲੀ ਦਲ ਦੇ ਅਕਸ ਖਰਾਬ ਹੋਇਆ। ਇਸ ਲਈ ਇਹ ਤੇ ਵਿੱਚੇ ਘਾਲੇ ਮਾਲੇ ਆ ਸਾਰੇ। ਉਹਨਾਂ ਨੇ ਠੀਕ ਕੀਤਾ, ਅਕਾਲ ਤਖਤ ਸਾਹਿਬ ਤੋਂ ਜਿਹੜੀ ਸਿੰਘ ਸਾਹਿਬਾਨਾਂ ਦਾ ਫੈਸਲਾ ਆਇਆ ਉਹ ਬੜਾ ਬੈਲੈਂਸਡ ਆਇਆ। ਉਹਨਾਂ ਨੇ ਕਿਹਾ ਇਹ ਵੀ ਪੇਸ਼ ਹੋਣ, ਉਹਨਾਂ ਦਾ ਤੇ ਅਸੀਂ ਆਪੇ ਸਾਂਭ ਲਾਂਗੇ। ਹੁਣ ਉਹਨਾਂ ਨੇ ਤੇ ਉਹ ਪਹਿਲਾਂ ਹੀ ਮੰਨ ਗਏ ਆ, ਤੇ ਹੋਰ ਅਗਲਾ ਜਦੋਂ ਆਉਣਗੇ ਨਿਮਾਣੇ ਸਿੱਖ ਦੇ ਤੌਰ ਤੇ ਫਿਰ ਅਸੀਂ ਤਨਖਾਹ ਜੋ ਸਜ਼ਾ ਬਣਦੀ ਉਹ ਲਾਵਾਂਗੇ।
ਮਤਲਬ ਇਹ ਵੀ ਕਸੂਤੇ ਫਸ ਗਏ ਨੇ ਇੱਕ ਤਰ੍ਹਾਂ ਇਹ ਮੰਨ ਸਕਦੇ ਹਾਂ, ਕਿਉਂਕਿ ਹੁਣ ਜਵਾਬ ਤਾਂ ਇਹਨਾਂ ਨੂੰ ਵੀ ਦੇਣਾ ਪਊਗਾ। ਜੇ ਇਹ ਜਵਾਬ ਦੇਣਗੇ, ਇਹਨਾਂ ਦੀਆਂ ਵੀ ਜ਼ਿੰਮੇਵਾਰੀਆਂ ਰਹੀਆਂ ਨੇ ਜਦੋਂ ਕੈਬਨਿਟ ਮੰਤਰੀ ਰਹੇ ਨੇ ਆਗੂ, ਤਾਂ ਫਿਰ ਉਹਨਾਂ ਨੂੰ ਵੀ ਤਾਂ ਤਨਖਾਹੀਆ ਕਰਾਰ ਦਿੱਤਾ ਜਾ ਸਕਦਾ, ਭਾਈ ਨਾਲ ਤੁਸੀਂ ਵੀ ਸੀ।
ਸਕਦਾ ਨਹੀਂ, ਦਿੱਤਾ ਜਾਊਗਾ, ਕਿਸੇ ਨੂੰ ਥੋੜਾ ਕਿਸੇ ਨੂੰ ਜ਼ਿਆਦਾ, ਸੇਕ ਤੇ ਸਾਰਿਆਂ ਨੂੰ ਲੱਗੂਗਾ, ਕਿਉਂਕਿ ਜਦੋਂ ਇਹਨਾਂ ਨੇ ਵੀ ਮਲਾਈਆਂ ਖਾਧੀਆਂ, ਕਿਸੇ ਦੀ ਜ਼ਿਆਦਾ ਜ਼ਿੰਮੇਵਾਰੀ, ਉਹਨਾਂ ਦੀ ਤੇ ਜ਼ਿੰਮੇਵਾਰੀ ਆ, ਖਾਣੀ ਤੇ ਉਨੀ ਕੁ ਹੁੰਦੀ ਜਿੱਡਾ ਕੁ ਢਿੱਡ ਆ।
ਠੀਕ ਹੈ।
ਪਰ ਮਤਲਬ ਇਹਨਾਂ ਦੀ ਜ਼ਿਆਦਾ, ਇਹਨਾਂ ਨੇ ਵੀ ਬਰਾਬਰ ਦੇ ਅਹੁਦੇ ਮਾਣੇ, ਇਸ ਕਰਕੇ ਉਹਨਾਂ ਨੇ ਮਿਨਿਸਟਰਾਂ ਨੂੰ ਕਿਹਾ, ਹੋਰ ਕਿਸੇ ਨੂੰ ਕਿਉਂ ਨਹੀਂ ਕਹਿ ਦਿੱਤਾ ਕਿ ਜਿਨ੍ਹਾਂ ਨੇ ਆਪਣੇ ਅਹੁਦਿਆਂ ਦੀ ਖਾਤਰ, ਮਿਨਿਸਟਰੀਆਂ ਦੀ ਖਾਤਰ ਇਹ ਸਾਰਾ ਕੁਝ ਕੀਤਾ। ਹੁਣ ਉਹਨਾਂ ਚੋਂ ਸਾਰੇ ਬਾਗੀ ਉਹਨਾਂ ਚੋਂ ਹੈਗੇ ਆ। ਮੇਰਾ ਤੇ ਖਿਆਲ ਜਗੀਰ ਕੌਰ ਵੀ ਹੈਗੀ ਆ, ਉਹ ਫਿਲੌਰ ਵਾਲੇ ਵੀ ਹੈਗੇ ਆ, ਸਰਵਣ ਸਿੰਘ ਫਿਲੌਰ, ਹਾਂ, ਉਹਦੇ ਚ ਬਾਕੀ ਸਾਰੇ ਹੀ, ਮਤਲਬ ਜਿਹੜੇ ਮਿਨਿਸਟਰ ਤੇ ਸਾਰੇ ਹੀ ਰਹੇ ਆ ਤਕਰੀਬਨ ਇਹਨਾਂ ਚੋਂ। ਜਿਹੜੇ ਹਾਂ ਹਾਂ ਬਿਲਕੁਲ ਰਹੇ ਆ, ਤੇ ਇਹ ਮਲੂਕਾ ਜੀ ਰਹੇ, ਇਹ ਵੀ ਰਹੇ, ਸਾਰੇ ਹੀ ਰਹੇ ਆ, ਜਿੰਨੇ ਵੀ ਇਕੱਲੇ ਇਕੱਲੇ ਦਾ ਕੀ ਨਾਂ ਲੈਣਾ।
ਸੁਰਜੀਤ ਸਿੰਘ ਰੱਖੜਾ ਵੀ ਰਹੇ ਨੇ।
ਹੁਣ ਉਹ ਵੀ ਸਾਰੇ ਉੱਥੇ 15 ਦੇ 15 ਸਾਰੀਆਂ ਫੋਟੋਆਂ ਟੀਵੀ ਦੇ ਉੱਤੇ ਆ ਰਹੀਆਂ ਇਕੱਲੇ ਇਕੱਲੇ ਦੀਆਂ ਕਿ ਲਓ ਜੀ ਤੁਸੀਂ ਵੀ ਆ ਜਾਓ, ਹੁਣ ਗਏ ਸੀ ਉੱਥੇ ਸ਼ਿਕਾਇਤ ਲਾਉਣ, ਤੁਸੀਂ ਵੀ ਆਪਣਾ ਹਿਸਾਬ ਕਿਤਾਬ ਦੇ ਦਿਓ।
ਕੋਈ ਨਹੀਂ ਬਚ ਰਿਹਾ।
ਇਹਦੇ ਨਾਲ ਜਿਹੜੀ ਮੈਨੂੰ ਸਾਰਿਆਂ ਤੋਂ ਚੰਗੀ ਗੱਲ ਲੱਗਦੀ ਹੈ ਕਿ ਇੱਕ ਬਹੁਤ ਸਲੀਕੇ ਵਾਲਾ, ਜਿਹਨੂੰ ਕਹਿੰਦੇ ਸੱਥ 'ਚ ਫੈਸਲਾ ਹੋ ਜਾਣਾ, ਉਹ ਇੱਕ ਤੁਹਾਨੂੰ ਇਹ ਚੰਗਾ ਨਹੀਂ ਲੱਗਦਾ ਹੈ? ਕੋਈ ਪੈਸਾ ਨਹੀਂ ਹੈਗਾ, ਕੋਈ ਇਹਦੇ 'ਚ ਕਿਸੇ ਦੀ ਹਰਾਸਮੈਂਟ ਨਹੀਂ, ਕੋਈ ਕਿਸੇ ਦੀ ਇਹਦੇ ਵਿੱਚ ਝੂਠ ਸੱਚ ਦਾ ਗੁੰਨਣ ਦੀ ਕੋਸ਼ਿਸ਼ ਨਹੀਂ ਕੀਤੀ।
ਬਿਲਕੁਲ।
ਨਹੀਂ ਤੇ ਤੁਸੀਂ ਕੋਰਟ ਚਲੇ ਜਾਓ, ਕੀ ਹੁੰਦਾ? ਭਾਵੇਂ ਤੁਸੀਂ 100% ਗਲਤ ਹੋ, ਵਕੀਲ ਨੇ ਤੁਹਾਨੂੰ 100% ਠੀਕ ਪ੍ਰੂਵ ਕਰਨ ਦੀ ਕੋਸ਼ਿਸ਼ ਕਰਨੀ।
ਬਹਿਸ ਚੱਲਦੀ ਰਹਿੰਦੀ ਹੈ।
ਦੂਜੇ ਵਾਲੇ ਪਾਸੇ ਉਹ 100% ਗਲਤ ਹੁੰਦਾ, ਉਹਨੂੰ ਵੀ ਉਹਨੇ 100% ਠੀਕ ਬਣਾਉਣ ਦੀ ਕੋਸ਼ਿਸ਼ ਕਰਨੀ। ਤੇ ਉੱਥੇ ਤੇ ਆਹ ਨੁਕਤਾ ਜੀ ਇੰਜ ਪੈ ਗਿਆ, ਇੱਥੇ ਫੁੱਲ ਸਟਾਪ ਲੱਗ ਗਿਆ, ਉੱਤੇ ਬਹਿਸਾਂ ਹੁੰਦੀਆਂ। ਇੱਥੇ ਇਹੋ ਜਿਹੀ ਕੋਈ ਗੱਲ ਨਹੀਂ।
ਗੱਲਾਂ ਹੋਈਆਂ, ਸਾਰਿਆਂ ਦੇ ਸਾਹਮਣੇ ਹੋਈਆਂ, ਜੋ ਗਲਤੀਆਂ ਹੋਈਆਂ ਸਾਰਿਆਂ ਦੇ ਸਾਹਮਣੇ। ਤੁਸੀਂ ਮੰਨਦੇ ਆ ਕਿ ਨਹੀਂ? ਨਹੀਂ ਤੇ ਅਸੀਂ ਤੁਹਾਨੂੰ ਫਿਰ ਜੋ ਧਾਰਮਿਕ ਸਜ਼ਾ ਹੈ, ਉਹਦੀ ਸਜ਼ਾ ਜਿਹੜੀ ਐਕਸਟਰੀਮ ਹੈ, ਉਹ ਤੇ ਇਹ ਹੋ ਸਕਦੀ ਹੈ ਕਿ ਉਹਨੂੰ ਸਿੱਖ ਪੰਥ ਚੋਂ ਹੀ ਛੇਕਿਆ ਜਾ ਸਕਦਾ ਕਿ ਤੂੰ ਸਾਡਾ ਸਿੱਖ ਨਹੀਂ ਹੈ। ਉਹ ਬਹੁਤ ਵੱਡੀ, ਬਹੁਤ ਸਖਤ ਸਜ਼ਾ ਆ ਕਿ ਜੇ ਕੋਈ ਆਪਣੇ ਆਪ 'ਚ ਆਕੜ ਕੇ ਜਾਏ ਜਾਂ ਕੋਈ ਕਹੇ ਕਿ ਨਹੀਂ, ਮੈਂ ਤੇ ਇੰਝ ਨਾ, ਜਿਹੜੀ ਮੈਂ ਉੱਥੇ ਰਹਿੰਦੀ ਨਹੀਂ। ਹੁਣ ਇਹ ਇੱਕ ਮੈਨੂੰ ਆਪਣੇ ਤੌਰ ਤੇ ਮੈਂ ਬੜੇ ਧਿਆਨ ਨਾਲ ਅੱਜ ਸੋਚ ਰਿਹਾ ਸੀਗਾ ਕਿ ਕਿੱਡੀ ਦਿਲਚਸਪ ਤੇ ਅੱਜ ਦੇ ਹਨੇਰ ਜਿਹੜੀ ਨਗਰੀ ਹੈ, ਉਹਦੇ ਵਿੱਚ ਇੱਕ ਕਿੱਡੀ ਸੋਹਣੀ ਰੋਸ਼ਨੀ ਹੈ। ਇਹ ਬਿਲਕੁਲ ਉਸੇ
ਮਤਲਬ ਇਨਸਾਫ ਦੀ ਕਿਰਨ ਹੈ ਜਿਹੜੀ ਅਕਾਲ ਤਖਤ ਸਾਹਿਬ ਤੋਂ ਨਜ਼ਰ ਆਉਂਦੀ ਹੈ। ਜੇ ਕਿਸੇ ਨੂੰ ਨਹੀਂ ਵੀ ਮਿਲਦਾ ਗਾਂਹ ਤੋਂ, ਤਾਂ ਉਹ ਅਕਾਲ ਤਖਤ ਸਾਹਿਬ ਵੱਲ ਮੂੰਹ ਕਰਕੇ ਇੱਕ ਆਸ ਰੱਖ ਸਕਦਾ, ਇੱਕ ਤੱਕ ਸਕਦਾ ਹੈ ਨਾ।
ਨਹੀਂ, ਬਿਲਕੁਲ। ਦੋ ਚੀਜ਼ਾਂ ਤੁਹਾਨੂੰ ਦੇਖੋ ਸਿੱਖਾਂ ਬਾਰੇ ਤੁਹਾਡੇ ਸਾਹਮਣੇ, ਤੁਸੀਂ ਤੇ ਯੰਗ ਆ, ਅਸੀਂ ਤੇ ਚਲੋ ਪੁਰਾਣੀਆਂ ਵੀ ਬਹੁਤ ਚੀਜ਼ਾਂ ਦੇਖੀਆਂ। ਇੱਕ ਤੇ ਕਿਸਾਨਾਂ ਵਾਲੀ ਬਿਲਕੁਲ ਅਲੱਗ ਚੀਜ਼ ਹੈ ਦੁਨੀਆ 'ਚ ਕਿ ਮੂਵਮੈਂਟ ਕਿਵੇਂ ਲੜੀ ਜਾ ਸਕਦੀ ਔਰ ਇੱਕ ਸਖਤ ਤੋਂ ਸਖਤ ਪ੍ਰਧਾਨ ਮੰਤਰੀ ਨੂੰ ਕਿਵੇਂ ਝੁਕਾਇਆ ਜਾ ਸਕਦਾ। ਇਹ ਛੋਟੀ ਗੱਲ ਨਹੀਂ ਹੈਗੀ, ਤੁਹਾਨੂੰ ਵੇਖਣ ਨੂੰ ਛੋਟੀ ਭਾਵੇਂ ਲੱਗਦੀ ਹੋਏ। ਔਰ ਲੱਖਾਂ ਦੀ ਗਿਣਤੀ 'ਚ ਸੜਕ ਤੇ ਤਾਂ 5 ਮਿੰਟ ਨਹੀਂ ਬੈਠਾ ਜਾਂਦਾ, 13 ਮਹੀਨੇ ਬੈਠੇ ਰਹੇ, ਉਹਨਾਂ ਤੇ ਟਿਊਬਵੈੱਲ ਵੀ ਲਾ ਲਏ ਸੀ, ਉੱਥੇ ਖੇਤੀ ਵੀ ਕਰਨੀ ਸ਼ੁਰੂ ਕਰਤੀ ਵੀ ਚੰਗਾ ਬਹਿ ਗਏ ਆ ਤੇ ਬਹਿ ਗਏ। ਬਹੁਤ ਵੱਡੀ ਗੱਲ ਹੈ ਸਿੱਖ ਸਮੁਦਾਇ ਦੇ ਸੰਸਕਾਰਾਂ ਦੀ। ਦੂਜੀ ਜਿਹੜੀ ਹੈ ਤਰੀਕਾ ਜਿਹੜਾ ਇਨਸਾਫ ਦੇਣ ਦਾ ਔਰ ਕਿਸੇ ਨੂੰ ਰਸਤੇ ਤੇ ਲਿਆਉਣ ਦਾ, ਸੱਚੀ ਮੁੱਚੀ ਇਹ ਅਸਲੀ ਸੁਧਾਰ ਕਰ ਰਿਹਾ, ਉਹ ਸਜ਼ਾ ਕਰ ਰਿਹਾ ਜੇਲ੍ਹਾਂ ਔਰ ਨਾਲੇ ਧੱਕੇ ਧੌੜੇ 20-20 ਸਾਲ, 30-30 ਸਾਲ ਤੁਹਾਡੇ ਬੰਦੀ ਸਿੰਘਾਂ ਦੇ ਛੱਡਣ ਦਾ ਪਿਆ ਕਿ ਨਹੀਂ ਰੱਟਾ ਸਾਰਾ ਰੋਜ਼। ਅੱਜ ਵੀ ਉਹਨਾਂ ਨੇ ਆ ਕੇ ਪ੍ਰੈਸ ਕਾਨਫਰੰਸ 'ਚ ਕਿਹਾ ਕਿ ਉਹਨਾਂ ਨੇ ਕਿ ਜਿਹੜਾ ਰਾਜੋਆਣਾ ਨੂੰ ਛੱਡਿਆ ਜਾਏ, ਉਹਨੂੰ ਤੁਸੀਂ ਇੰਨੇ 3 ਸਾਲ ਦਾ ਜਿਹੜਾ ਫੈਸਲਾ ਉੱਥੇ ਰਾਸ਼ਟਰਪਤੀ ਕੋਲ ਪਿਆ, ਕਿਉਂ ਨਹੀਂ ਫੈਸਲਾ ਕਰਦੇ? ਜਦ ਉਹਦੀ ਮੌਤ ਦੀ ਸਜ਼ਾ ਮਾਫ ਹੋ ਗਈ ਹੈ ਤੇ ਹੁਣ ਉਹਨੂੰ ਸਾਰਾ ਕੁਝ ਉਹਨੂੰ ਰਿਹਾ ਕੀਤਾ ਜਾਏ। ਉਹ ਫਸਿਆ ਕਿ ਆਪ ਕਿਉਂ ਨਹੀਂ ਕਰਦਾ? ਐਸਜੀਪੀਸੀ ਨੇ ਉਹਦੇ ਬਿਹਾਫ ਤੇ ਕੀਤਾ ਹੈ। ਉਹ ਕਹਿੰਦੇ ਨਹੀਂ ਜੀ, ਸਾਨੂੰ ਨਹੀਂ ਮਨਜ਼ੂਰ, ਉਹ ਆਪ ਕਹੇ। ਇਹ ਪੰਗੇ ਪਏ ਹੋਏ ਆ, ਪਰ ਉਹ ਦੇਖੋ ਸਾਲਾਂ ਬਾਅਦ ਲੰਘ ਜਾਂਦੇ, ਇੱਥੇ ਇਹੋ ਜਿਹਾ ਨਹੀਂ ਹੋਇਆ। ਇਸ ਲਈ ਇਸ ਇੰਸਟੀਚਿਊਸ਼ਨ ਤੋਂ, ਇਸ ਅਦਾਰੇ ਤੋਂ, ਇਹਨਾਂ ਰਵਾਇਤਾਂ ਤੋਂ, ਇਹਨਾਂ ਸੰਸਕਾਰਾਂ ਤੋਂ ਆਮ ਸਮਾਜ ਦੇ ਅੰਦਰ ਵੀ ਬਹੁਤ ਕੁਝ ਸਿੱਖਣ ਨੂੰ ਮਿਲਦਾ ਕਿ ਇੱਕ ਸੱਚੀ ਮੁੱਚੀ ਜੇ ਤੁਸੀਂ ਸਮਾਜ ਨੂੰ ਨਰੋਆ ਬਣਾਉਣਾ, ਚੰਗਾ ਬਣਾਉਣਾ ਔਰ ਉਸ ਨੂੰ ਇਨਸਾਫ ਭਰਿਆ ਬਣਾਉਣਾ, ਤਾਂ ਆਹ ਇੱਕ ਤਰੀਕੇ ਹੈਗੇ ਆ ਜਿਹੜੇ ਖਰਚੀਲੇ ਵੀ ਨਹੀਂ ਹੈ, ਟਾਈਮ ਵੀ ਕਿਸੇ ਕਿਸਮ ਦਾ ਬਹੁਤਾ ਲੱਗਦਾ ਨਹੀਂ ਤੇ ਪੈਸਾ ਤੇ ਬਿਲਕੁਲ ਹੀ ਨਹੀਂ ਹੈ। ਸਿਰਫ ਤੇ ਸਿਰਫ ਤੁਸੀਂ ਆਪਣੀ ਸੋਚ ਨੂੰ, ਜਿਸ ਤਰ੍ਹਾਂ ਧੰਨਾ ਜੱਟ ਕਹਿੰਦਾ ਉਹ ਨਾ ਬੁੱਲ੍ਹੇ ਨੂੰ ਪੁੱਛਿਆ, ਬੁੱਲ੍ਹਿਆ ਉਹ ਤੂੰ ਆ ਕੀ ਕਰ ਰਿਹਾ? ਤੇ ਉਹ ਕਹਿੰਦਾ, ਬੁੱਲ੍ਹਿਆ ਰੱਬ ਦਾ ਕੀ ਪਾਉਣਾ, ਇੱਧਰੋਂ ਪੁੱਟਣਾ ਇੱਧਰ ਲਾਉਣਾ। ਉਹ ਮੇਰੇ ਕਿਹਾ ਗੰਢੇ ਲਾ ਰਿਹਾ ਸੀ, ਇੱਧਰੋਂ ਪਨੀਰੀ ਪੁੱਟ ਕੇ ਉਹਨੇ ਉਸੇ ਦੇ ਨਾਲ ਹੀ ਜੋੜ ਕੇ ਗੱਲ ਕਹਿ ਦਿੱਤੀ ਕਿ ਮਨ ਨੂੰ ਬੁਰਾਈ ਵੱਲੋਂ, ਕਮਜ਼ੋਰੀਆਂ ਵੱਲੋਂ ਕੱਢ ਕੇ ਤਕੜੇ ਵੱਲ, ਅਛਾਈ ਵੱਲ ਲਾਉਣਾ। ਸਾਫ਼ ਗੱਲ ਕਰ ਦਿੱਤੀ ਹੈ। ਇਸ ਲਈ ਜਿਹੜੀ ਚਰਚਾ ਦਾ ਅੱਜ ਦਾ ਸਾਰਿਆਂ ਤੋਂ ਮੈਨੂੰ ਜਿਹੜਾ ਸਬਕ ਵੀ ਮਿਲਦਾ ਔਰ ਜਿਹੜੀ ਇੱਕ ਬਹੁਤ ਅੰਦਰੂਨੀ ਸ਼ਾਂਤੀ ਮਿਲਦੀ ਹੈ ਇਹ ਸਾਰੀ ਚੀਜ਼ ਤੋਂ, ਪ੍ਰਕਿਰਿਆ ਤੋਂ, ਤੇ ਕਿੰਨੀ ਡੈਮੋਕ੍ਰੈਟਿਕ ਪ੍ਰਕਿਰਿਆ ਹੈ ਜਿਹਦੇ 'ਚ ਸਾਰਾ ਸਮਾਜ, ਇਕੱਲੇ ਉਹ ਜੱਜ ਨਹੀਂ ਇਨਵੋਲਵਡ, ਜੱਜਾਂ ਦਾ ਫੈਸਲਾ ਨਹੀਂ ਹੈ। ਜਿੰਨੇ ਲੋਕ ਗਏ, ਗਿਆਨੀ ਕੇਵਲ ਸਿੰਘ ਗਏ, ਹੋਰ ਛੋਟੇ ਛੋਟੇ ਗਰੁੱਪ ਗਏ, ਇੰਡੀਵਿਜੂਅਲ ਗਏ, ਰੈਬਲ ਤੇ ਸਾਰਿਆਂ ਤੋਂ ਪਹਿਲਾਂ ਗਏ, ਵਿਦੇਸ਼ਾਂ ਤੋਂ ਲੋਕਾਂ ਨੇ ਸਲਾਹਾਂ ਦਿੱਤੀਆਂ, ਫੋਨਾਂ ਰਾਹੀਂ ਸਲਾਹਾਂ ਦਿੱਤੀਆਂ, ਲਿਖ ਕੇ ਸਲਾਹਾਂ ਦਿੱਤੀਆਂ, ਮੀਡੀਆ 'ਚ ਬੋਲ ਕੇ ਸਲਾਹਾਂ ਦਿੱਤੀਆਂ ਕਿ ਕਿੰਨਾ ਪ੍ਰੋਸੈਸ ਸੀਗਾ। ਉਸ ਸਾਰੇ ਦੇ ਵਿੱਚੋਂ ਪਰਵਿੰਦਰ, ਇਹ ਇੱਕ ਬਿਲਕੁਲ ਇਹਦਾ ਮਤਲਬ ਹਰ ਕਿਸਮ ਦੀ ਆਵਾਜ਼ ਨੂੰ ਜਗ੍ਹਾ ਮਿਲੀ।
ਜੀ ਪ੍ਰੋਫੈਸਰ ਸਾਹਿਬ, ਇੱਥੇ ਇੱਕ ਹੋਰ ਸਵਾਲ ਹੈ। ਅਕਸਰ ਇਹ ਸਵਾਲ ਖੜ੍ਹੇ ਕਰ ਦਿੱਤੇ ਜਾਂਦੇ ਸੀ, ਇਹ 'ਚ ਕੋਈ ਦੋ ਰਾਏ ਨਹੀਂ, ਕੋਈ ਚ ਲੁਕਿਆ ਨਹੀਂ ਹੋਇਆ, ਇਹ ਦੋਸ਼ ਸ਼ਰੇਆਮ ਲੱਗਦੇ ਰਹੇ ਕਿ ਜਥੇਦਾਰ ਬਾਦਲਾਂ ਦੀ ਜੇਬ 'ਚੋਂ ਨਿਕਲਦੀ ਹੈ ਪਰਚੀ ਤਾਂ ਥਾਪੇ ਜਾਂਦੇ ਨੇ, ਤਾਂ SGPC ਹੈ ਜਿਹੜੀ ਉਹ ਬਾਦਲਾਂ ਦੇ ਕਹੇ ਤੋਂ ਚੱਲਦੀ ਆ, ਉਹ ਅਧੀਨ ਹੈ, ਅਕਾਲ ਤਖਤ ਸਾਹਿਬ ਨੂੰ ਵੀ ਇਹਨਾਂ ਨੇ ਆਪਣੇ ਉਹਦੇ ਅਧੀਨ ਕਰ ਰੱਖਿਆ, ਜੋ ਗੁਰੂ ਮਰਿਆਦਾ ਉਹਨੂੰ ਛਿੱਕੇ ਟੰਗਿਆ। ਬਹੁਤ ਸਾਰੇ ਦੋਸ਼, ਅਜਿਹੇ ਚਰਚਾਵਾਂ ਜਾਂ ਦੋਸ਼ ਲੱਗਦੇ ਰਹੇ। ਅੱਜ ਦੇ ਫੈਸਲੇ ਤੋਂ ਬਾਅਦ ਕੀ ਇਸ ਜਿਹੜੀ ਅਕਾਲ ਤਖਤ ਸਾਹਿਬ ਨੂੰ ਲੈ ਕੇ ਜੋ ਇਹ ਚਰਚਾਵਾਂ ਹੁੰਦੀਆਂ ਸੀ ਕਿ ਬਾਦਲਾਂ ਦੇ ਗੁਲਾਮ ਹੋ ਗਏ ਜਥੇਦਾਰ, ਇੱਥੋਂ ਤੱਕ ਵੀ ਕਹਿ ਦਿੱਤਾ ਜਾਂਦਾ ਸੀ, ਕਿ ਜਥੇਦਾਰ ਸਾਹਿਬਾਨਾਂ ਦੀ ਉਹ ਛਵੀ ਦੇ ਵਿੱਚ ਹੁਣ ਸੁਧਾਰ ਆਊਗਾ ਜਿਹੜੇ ਲੋਕਾਂ ਦੇ ਮਨਾਂ ਵਿੱਚ ਕਿਤੇ ਨਾ ਕਿਤੇ ਪਾ ਦਿੱਤਾ ਜਾਂਦਾ ਸੀ ਕਿ ਭਾਈ ਇਹ ਤਾਂ ਗੁਲਾਮ ਕਰ ਦਿੱਤੇ ਗਏ ਨੇ?
ਪਰਵਿੰਦਰ, ਪਤਾ ਕੀ, ਕਈ ਵਾਰੀ ਅਸੀਂ ਸੋਚ ਦੀ ਨਾ ਸਾਡੀ ਮਿਸਪਲੇਸਮੈਂਟ ਹੁੰਦੀ ਹੈ, ਅਸੀਂ ਸੋਚ ਨੂੰ ਸਹੀ ਢੰਗ ਦੇ ਨਾਲ ਮੁਲਾਂਕਣ ਨਹੀਂ ਕਰ ਪਾਉਂਦੇ ਜਿਹੜੀ ਇਹ ਚੀਜ਼ਾਂ ਦਾ ਹੁੰਦਾ।
ਜੀ।
ਸਾਡੀ ਮਿਸਪਲੇਸਡ ਸੋਚ ਹੁੰਦੀ, ਉਹਦੇ ਕਰਕੇ ਸਾਡੇ ਰਿਜ਼ਲਟ ਵੀ ਉਸੇ ਤਰ੍ਹਾਂ ਨਿਕਲ ਆਉਂਦੇ ਆ। ਪਹਿਲੀ ਗੱਲ ਆ ਕਿ ਕਿਸੇ ਵੀ ਡੈਮੋਕ੍ਰੈਟਿਕ ਇੰਸਟੀਚਿਊਸ਼ਨ 'ਚ ਜਿਹੜੀ ਸੱਤਾ ਆ ਉਹ ਅਸਲ ਅਲਟੀਮੇਟਲੀ ਲੋਕਾਂ ਕੋਲ ਹੁੰਦੀ ਹੈ।
ਠੀਕ ਹੈ।
ਤੱਪੜ ਰੋਲ ਤੇ ਨਹੀਂ ਅਕਾਲੀਆਂ ਦੇ ਲੋਕਾਂ ਨੇ, ਤੇ ਉਹ ਲੈਣ ਦੇ ਜਿਨ੍ਹਾਂ ਨੂੰ ਜਾਣਦੇ ਵੀ ਨਹੀਂ।
ਬਿਲਕੁਲ।
ਫਿਰ ਇਹਦਾ ਮਤਲਬ ਸੱਤਾ ਕਿਹਨਾਂ ਕੋਲ ਆ? ਭਗਵੰਤ ਮਾਨ ਕੋਲ ਆ ਜਾਂ ਆਮ ਆਦਮੀ ਪਾਰਟੀ ਕੋਲ? ਨਾ, ਲੋਕਾਂ ਕੋਲ।
ਲੋਕਾਂ
ਉਹਨਾਂ ਨੇ ਜਦੋਂ ਜੀ ਕੀਤਾ ਡਰਾਈਵਰ ਨੇ ਆਪਣਾ ਗੱਡੀ ਬਦਲਤੀ, ਕਾਂਟਾ ਬਦਲ ਦਿੱਤਾ। ਹੁਣ ਵੀ ਇਹ ਜਿਹੜਾ ਬਣੇ ਕੋਈ ਵੀ ਬਣਾਏ ਕੋਈ ਵੀ, ਉਹ ਥੋੜਾ ਬਹੁਤ ਚਲੋ ਆਬਲੀਗੇਸ਼ਨ ਹੋ ਵੀ ਸਕਦਾ ਜਿਹਦਾ ਕੀਤਾ ਹੋਵੇ, ਪਰ ਇਹ ਨਹੀਂ ਕਿ ਜਿਹੜੇ ਰੂਲਸ ਆ, ਜਿਹੜੇ ਸੰਸਥਾਗਤ ਰੋਲ ਆ ਕਿਸੇ ਦੇ, ਕੋਈ ਭੂਮਿਕਾ ਹੈਗੀ ਹੈ ਨਾ ਸੰਸਥਾਗਤ ਉਹ ਸੀਟ ਤੇ ਬਹਿ ਕੇ ਤੁਸੀਂ ਜਿੱਧਰ ਨੂੰ ਮਰਜ਼ੀ ਕਰਿਓ, ਫੇਰ ਨਹੀਂ ਹੈ।
ਜੀ,
ਇੰਜ ਕਰ ਸਕਦੇ ਕਮਜ਼ੋਰ ਬੰਦੇ, ਕਈਆਂ ਤੇ ਦੋਸ਼ ਲੱਗੇ ਵੀ ਆ ਔਰ ਉਹਦੀ ਕਮਜ਼ੋਰੀ ਦਾ ਖਮਿਆਜਾ ਵੀ ਭੁਗਤਿਆ ਔਰ ਭੁਗਤ ਰਹੇ ਅੱਜ ਕੱਲ੍ਹ, ਅੱਜ ਤੱਕ ਭੁਗਤ ਰਹੇ ਆ। ਪਰ ਇਹ ਜ਼ਰੂਰੀ ਨਹੀਂ ਕਿ ਹਮੇਸ਼ਾ ਇੰਜ ਹੁੰਦਾ। ਇਸ ਵੇਲੇ ਜਨਤਾ ਹੀ ਇੰਨੀ ਜਾਗਰੂਕ ਹੋ ਗਈ ਸੀ ਜਾਂ ਜਿਹੜਾ ਪੰਥ ਆ ਸਾਰੇ ਦਾ ਇੰਨਾ ਦਬਾਅ ਸੀਗਾ, ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਇੱਧਰ ਤੋਂ ਇੱਧਰ ਫੈਸਲਾ ਹੋ ਜਾਂਦਾ ਭੋਰਾ ਵੀ। ਮੈਂ ਖੁਦ ਇਸ ਗੱਲ ਦਾ ਬਹੁਤ ਨੇੜਿਓਂ ਇਹਨੂੰ ਮੋਨੀਟਰ ਕਰਦਾ ਰਿਹਾ, ਦੇਖਦਾ ਰਿਹਾ, ਸੁਣਦਾ ਰਿਹਾ, ਬਿਆਨ ਪੜ੍ਹਦਾ ਰਿਹਾ, ਜਿੱਥੇ ਵੀ ਜਿੱਥੋਂ ਵੀ ਇਨਫੋਰਮੇਸ਼ਨ ਮਿਲੀ ਕਿ ਅਸਲ ਵਿੱਚ ਇਹ ਸੱਚੀ ਮੁੱਚੀ ਜਿਹੜੀ ਤੁਹਾਡਾ ਸਵਾਲ ਸੀਗਾ ਕਿ ਇਹ ਇੱਕ ਫਾਰਮੈਲਿਟੀ ਹੋਊਗੀ, ਉਸ ਨੂੰ ਦੁਬਾਰਾ ਇੱਕ ਸਿਰਫ ਛਾਂਗਣ ਮਾਂਗਣ ਕਰਕੇ ਮਾਫ ਕਰਨ ਵੱਲ ਨੂੰ ਹੋਊਗਾ, ਜਾਂ ਉਸ ਗੱਲ ਦਾ ਜੋ ਜਿਹਨੂੰ ਕਹਿੰਦੇ ਆ ਪ੍ਰੋਪੋਰਸ਼ਨੇਟ ਪਨਿਸ਼ਮੈਂਟ, ਭਾਵੇਂ ਧਾਰਮਿਕ ਹੀ ਹੋਏ, ਕਿ ਜਿੱਡਾ ਵੱਡਾ ਗੁਨਾਹ ਆ ਕਿ ਉਹਦੇ ਬਰਾਬਰ ਦੀ ਉਹਨਾਂ ਨੂੰ ਸਜ਼ਾ ਜਾਂ ਤਨਖਾਹ ਲੱਗੀ ਹੈ, ਪਨਿਸ਼ਮੈਂਟ ਹੋਈ ਹੈ। ਇਹ ਸਾਰਾ ਸੰਸਾਰ ਜਿਹੜਾ ਇਸ ਗੱਲ ਦੀ ਇੰਤਜ਼ਾਰ ਕਰ ਰਿਹਾ ਸੀ। ਮੈਨੂੰ ਲੱਗਦਾ ਜਿਸ ਕਿਸਮ ਦਾ ਫੈਸਲਾ ਆਇਆ, ਘੱਟੋ ਘੱਟ ਜੇ ਰੈਬਲ ਇਹ ਕਹਿ ਰਿਹਾ ਕਿ ਫੈਸਲਾ ਬਹੁਤ ਸੋਹਣਾ ਆਇਆ, ਜਿਹੜੇ ਕਿ ਸਭ ਤੋਂ ਵੱਧ ਇਸ ਵੇਲੇ ਜਿਨ੍ਹਾਂ ਨੇ ਸਾਰੇ ਕੇਸ ਨੂੰ ਇਨੀਸ਼ੀਏਟ ਕੀਤਾ, ਜੇ ਉਹ ਵਿਰੋਧੀ ਪਾਰਟੀ ਕਹਿ ਰਹੀ ਹੈ ਕਿ ਫੈਸਲਾ ਠੀਕ ਹੈ, ਇਹਦਾ ਮਤਲਬ ਤੇ ਫਿਰ ਸਾਰੀ ਜਨਤਾ ਨੂੰ, ਸਾਰਿਆਂ ਨੂੰ ਇਸ ਗੱਲ ਲਈ ਮੰਨ ਲੈਣਾ ਚਾਹੀਦਾ। ਸਿੱਖ ਸਮੁਦਾਇ ਨੂੰ ਵੀ ਇਸ ਗੱਲ ਨੂੰ ਉਸੇ ਸਪਿਰਿਟ ਦੇ ਵਿੱਚ ਮੰਨਣਾ ਚਾਹੀਦਾ।
ਜੀ ਪ੍ਰੋਫੈਸਰ ਸਾਹਿਬ, ਕੰਗਣਾ ਰਣੌਤ ਬਾਰੇ ਪਿਛਲੇ ਦਿਨੀ ਸਿਮਰਨਜੀਤ ਸਿੰਘ ਮਾਨ ਹੋਰਾਂ ਦਾ ਇੱਕ ਬਿਆਨ ਆਉਂਦਾ ਹੈ, ਚਰਚਾ ਦਾ ਵਿਸ਼ਾ ਬਣ ਜਾਂਦਾ ਹੈ, ਕੋਈ ਉਸ ਨੂੰ ਸ਼ਰਮਨਾਕ ਤੇ ਕੋਈ ਵਿਵਾਦਿਤ ਕਹਿੰਦਾ ਹੈ। ਪਰ ਦੂਜੇ ਪਾਸੇ ਹੁਣ ਕੰਗਣਾ ਰਣੌਤ ਨੇ ਵੀ ਪਲਟਵਾਰ ਕੀਤਾ। ਕੰਗਣਾ ਰਣੌਤ ਨੇ ਮਾਨਸਿਕਤਾ ਤੇ ਸਵਾਲ ਉਠਾਏ ਨੇ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ। ਇੱਕ ਵੱਡਾ ਬਿਆਨ, ਉਹਨਾਂ ਨੇ ਕਿਹਾ ਕਿ ਅੱਜ ਇੱਕ ਸੀਨੀਅਰ ਸਿਆਸਤਦਾਨ ਨੇ ਰੇਪ ਦੀ ਤੁਲਨਾ ਸਾਈਕਲ ਚਲਾਉਣ ਨਾਲ ਕੀਤੀ ਹੈ, ਜਿਸ ਤੋਂ ਪਤਾ ਲੱਗਦਾ ਹੈ ਕਿ ਰੇਪ ਅਤੇ ਮਨੋਰੰਜਨ, ਔਰਤਾਂ ਖਿਲਾਫ ਹਿੰਸਾ, ਇਸ ਮਰਦ ਪ੍ਰਧਾਨ ਦੇਸ਼ ਦੀ ਕਿੰਨੀ ਮਾਨਸਿਕਤਾ ਇੰਨੀ ਡੂੰਘੀਆਂ ਜੜ੍ਹਾਂ ਬਣਾ ਚੁੱਕੀ ਹੈ ਕਿ ਰੇਪ ਅਤੇ ਮਨੋਰੰਜਨ ਨੂੰ ਇੱਕ ਸਮਾਨ ਦੇਖਣ ਲੱਗੇ ਨੇ ਮਰਦ ਪ੍ਰਧਾਨ ਲੋਕ ਨੇ ਜਿਹੜੇ। ਕਿਤੇ ਨਾ ਕਿਤੇ ਕੰਗਣਾ ਨੇ ਹੁਣ ਪੂਰੇ ਮਰਦ ਪ੍ਰਧਾਨ ਸਮਾਜ ਤੇ ਹੀ ਸਵਾਲ ਚੁੱਕਿਆ। ਕੰਗਣਾ ਦੇ ਇਸ ਜਵਾਬ ਨੂੰ ਤੁਸੀਂ ਕਿੰਨਾ ਕੁ ਵਾਜਬ ਮੰਨਦੇ ਹੋ?
ਦੇਖੋ, ਪਹਿਲੀ ਗੱਲ ਤੇ ਇਹ ਹੈ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣਾ ਨੇ ਕੰਗਨਾ ਦੀ ਮਦਦ ਕੀਤੀ ਹੈ ਇਹੋ ਜਿਹੀਆਂ ਗੱਲਾਂ ਕਰਕੇ।
ਠੀਕ ਹੈ, ਉਹ ਕਿਵੇਂ?
ਮਦਦ ਕਰਤੀ ਨਾ, ਉਹਦੇ ਤੇ ਸਾਰੀਆਂ ਚੀਜ਼ਾਂ, ਉਹਨਾਂ ਦੀ ਆਪਣੀ ਪਾਰਟੀ ਸਾਰਾ ਇੰਨੀ ਨਮੋਸ਼ੀ ਹੋ ਰਹੀ ਸੀ, ਥੂ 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 ਬੀਜੇਪੀ ਦੀ ਹੋ ਰਹੀ ਸੀ, ਹੋ ਸਕਦਾ ਕੋਈ ਉਹਦੇ ਤੇ ਸਖਤ ਐਕਸ਼ਨ ਵੀ ਲੈਂਦੇ।
ਹੂੰ
ਐਨ ਜਦੋਂ ਸਾਰਾ ਕੁਝ ਚੱਲ ਹੀ ਰਿਹਾ ਸੀ ਤੇ ਇਹਨੇ ਵਿੱਚ ਜਾ ਕੇ ਆਪਣੀ ਛੁਰਲੀ ਛੱਡ ਦਿੱਤੀ ਔਰ ਬੋਲਿਆ ਇਹੋ ਜਿਹਾ ਜਿਹੜਾ ਬਿਲਕੁਲ ਹੀ ਕਿਸੇ ਵੀ ਬੰਦੇ ਨੂੰ, ਸੱਭਿਅਕ ਹੋਵੇ ਜਾਂ ਅਸੱਭਿਅਕ ਹੋਵੇ, ਮਨਜ਼ੂਰ ਹੀ ਨਹੀਂ ਹੋ ਸਕਦਾ।
ਹੂੰ ਹੂੰ
ਜਿਸ ਕਿਸਮ ਦੀ ਭਾਸ਼ਾ ਉਹਨਾਂ ਨੇ ਵਰਤੀ ਹੈ ਰੇਪ ਦੀ, ਤੇ ਇਹਦਾ ਇਹਨਾਂ ਨੂੰ ਐਕਸਪੀਰੀਅੰਸ ਹੋਊ ਜਾਂ ਤਜਰਬਾ ਹੋਊਗਾ ਕੰਗਣਾ ਨੂੰ, ਇਹੋ ਜਿਹੀਆਂ ਗੱਲਾਂ ਕਰਨੀਆਂ ਬਹੁਤ ਘਿਨਾਉਣੀ ਤੇ ਬਹੁਤ ਹੀ ਇੱਕ ਮਤਲਬ ਪਬਲਿਕਲੀ ਕੋਈ ਵੀ ਇੱਕ ਏਡੇ ਵੱਡੇ ਅਹੁਦੇ ਤੋਂ ਬੈਠੇ ਸੀਨੀਅਰ ਬੰਦੇ ਤੋਂ ਕਰਨ ਦੀ ਕੋਈ ਵੀ ਉਮੀਦ ਨਹੀਂ ਸੀ ਕਰਦਾ।
ਹੂੰ
ਖੈਰ, ਹੁਣ ਅਸੀਂ ਤੇ ਅੱਗੇ ਵੀ ਕਿਹਾ ਕਿ ਉਹਨਾਂ ਨੂੰ ਇਸ ਗੱਲ ਦਾ ਰਿਗਰੈਟ ਕਰਨਾ ਚਾਹੀਦਾ ਕਿਸੇ ਵੀ ਰੂਪ 'ਚ ਕਰਨਾ, ਹਾਲਾਂਕਿ ਕਰਨਗੇ ਨਹੀਂ। ਹੁਣ ਇਹਨੇ ਫਿਰ ਕੁਦਰਤੀ ਹੈ, ਜਦੋਂ ਤੁਸੀਂ ਅਗਲੇ ਨੂੰ ਮੌਕਾ ਦਿਓਗੇ ਉਹ ਤੇ ਫਿਰ ਆਪਣੇ ਨੰਬਰ ਤੇ ਬਣਾਉਣਗੇ।
ਹੂੰ
ਉਹਨਾਂ ਨੇ ਕਹਿ ਤਾ ਵੀ ਸਾਡੇ ਇੱਥੇ ਬੰਦੇ ਹੀ ਇਹੋ ਜਿਹੇ, ਉਹੀ ਆ ਪੈਟਰੀਆਰਕਲ ਸੁਸਾਇਟੀ ਜਿਹਨੂੰ ਕਹਿੰਦੇ ਆ ਕਿ ਮਰਦ ਪ੍ਰਧਾਨ ਸਾਡਾ ਸਮਾਜ ਹੈਗਾ, ਉਹ ਔਰਤਾਂ ਦੇ ਦੁਖਾਂਤ ਨੂੰ ਸਮਝਦਾ ਨਹੀਂ। ਤੇ ਉਹਨਾਂ ਨੇ ਰੇਪ ਨੂੰ ਵੀ ਏਡੇ ਆਰਾਮ ਨਾਲ ਕਹਿ ਦਿੱਤਾ ਕਿ ਜਿਵੇਂ ਕਿਤੇ ਇਹ ਕਿਸੇ ਦੀ ਇੱਜ਼ਤ ਮਾਣ ਦੀ ਤੇ ਗੱਲ ਛੱਡੋ, ਪੂਰੇ ਆਉਣ ਵਾਲਾ ਜਿਹੜੀ ਜ਼ਿੰਦਗੀ ਹੁੰਦੀ ਆ ਉਹ ਕਈਆਂ ਦੀ ਬਰਬਾਦ ਹੋ ਜਾਂਦੀ, ਕਈ ਬੱਚੀਆਂ, ਬੱਚੇ, ਔਰਤਾਂ ਸੁਸਾਈਡ ਕਰ ਜਾਂਦੀਆਂ, ਇੰਨਾ ਜ਼ਿਆਦਾ ਇੱਕ ਸ਼ੌਕ ਹੁੰਦਾ ਆ ਇਸ ਚੀਜ਼ ਦਾ। ਉਸ ਗੱਲ ਦਾ ਅਹਿਸਾਸ ਕਰਨ ਦੀ ਜਗ੍ਹਾ ਜਦੋਂ ਤੁਸੀਂ ਸ਼ਬਦ ਵਰਤਦੇ ਆ, ਤੁਸੀਂ ਉਲਟਾ ਇੱਕ ਜਦੋਂ ਇਸ ਜਿਸ ਤਰ੍ਹਾਂ ਉਹਨਾਂ ਨੇ ਕਮੈਂਟ ਕੀਤਾ ਆ ਕੰਗਨਾ ਦੇ ਉੱਤੇ, ਉਹ ਵਾਕਿਆ ਹੀ ਇੱਕ ਬਿਲਕੁਲ ਹੀ ਜਿਸ ਬੰਦੇ ਨੂੰ ਕੋਈ ਅਹਿਸਾਸ ਨਾ ਹੋਏ ਕਿ ਔਰਤ ਦਾ ਦੁਖਾਂਤ ਇਸ ਦੁਨੀਆ 'ਚ ਕੀ ਹੈ। ਤੇ ਬਿਲਕੁਲ ਮੈਨੂੰ ਕੰਗਨਾ ਦੇ ਜਿਹੜਾ ਉਹਨਾਂ ਨੇ ਜਿਸ ਢੰਗ ਨਾਲ ਉਸ ਗੱਲ ਦਾ ਪਲਟਵਾਰ ਕੀਤਾ, ਉਹ ਬਿਲਕੁਲ ਵਾਜਬ ਹੈ ਕਿ ਜੇ ਬੰਦੇ ਇਸ ਕਿਸਮ ਨਾਲ ਔਰਤ ਦੇ ਕਿਸੇ ਵੀ ਦੁਖਾਂਤ ਨੂੰ, ਟ੍ਰੈਜਡੀ ਨੂੰ, ਉਹਦੇ ਤੇ ਹਮਲੇ ਨੂੰ ਲੈਂਦੇ ਆ ਜਾਂ ਰੇਪ ਨੂੰ ਲੈਂਦੇ ਆ, ਤਾਂ ਫਿਰ ਇੰਨਾ ਈਜ਼ੀਲੀ ਲੈਂਦੇ ਆ, ਤੇ ਇਹਦਾ ਮਤਲਬ ਕਿ ਉਹਨਾਂ ਦੇ ਅੰਦਰ ਉਹ ਅਹਿਸਾਸ ਨਹੀਂ ਹੈ, ਹੈਵਾਨੀਅਤ ਹੈ, ਇਨਸਾਨੀਅਤ ਨਹੀਂ ਹੈ।
ਜੀ ਪ੍ਰੋਫੈਸਰ ਸਾਹਿਬ, ਰਾਣਾ ਗੁਰਜੀਤ ਇੱਕ ਵੱਡਾ ਚਿਹਰਾ ਨੇ, ਪੰਜਾਬ ਦੇ ਸਿਆਸਤਦਾਨ ਵੀ ਨੇ, ਇੱਕ ਕਾਰੋਬਾਰੀ ਵੀ ਨੇ। ਰਾਣਾ ਗੁਰਜੀਤ ਦੀ ਰਾਣਾ ਸ਼ੂਗਰ ਲਿਮਟਿਡ ਨੂੰ ਜਾਣਕਾਰੀ ਮੁਤਾਬਿਕ ਸੇਬੀ ਨੇ 63 ਕਰੋੜ ਰੁਪਏ ਜੁਰਮਾਨਾ ਲਗਾ ਦਿੱਤਾ ਹੈ। ਰਾਣਾ ਸ਼ੂਗਰ ਲਿਮਟਿਡ ਦੀਆਂ ਮੁਸ਼ਕਲਾਂ ਕਾਫੀ ਵੱਧ ਗਈਆਂ ਨੇ ਇਸ ਮਾਮਲੇ 'ਚ। ਸੇਬੀ ਨੇ RSL ਦੇ ਬੋਰਡ ਆਫ ਡਾਇਰੈਕਟਰ ਸਮੇਤ 5 ਫਰਮਾਂ ਤੇ 2 ਸਾਲ ਲਈ ਪਾਬੰਦੀ ਲਗਾ ਦਿੱਤੀ ਹੈ, ਕੁਝ ਮੀਡੀਆ ਰਿਪੋਰਟਸ ਇਹ ਕਹਿ ਰਹੀਆਂ ਨੇ। ਆਖਰ ਹੁਣ ਸੇਬੀ ਇੰਨੀ ਐਕਟਿਵ ਕਿਉਂ ਹੋ ਗਈ? ਕੀ ਹਿੰਡਨਬਰਗ ਦੀ ਰਿਪੋਰਟ ਨੂੰ ਉਸ ਤਰ੍ਹਾਂ ਘੱਟ ਪ੍ਰਭਾਵਸ਼ਾਲੀ ਕਰਨ ਦੇ ਲਈ ਇਹ ਸਭ ਕੁਝ ਹੋ ਰਿਹਾ ਹੈ ਜਾਂ ਫਿਰ ਵਾਕਈ ਇਹਨਾਂ ਵਿੱਚ ਕੋਈ ਖਾਮੀਆਂ ਸੀ?
ਨਹੀਂ, ਇਹ ਤੇ ਹੁਣ ਮੈਨੂੰ ਸੱਚੀ ਇਹ ਤੇ ਰਾਣਾ ਨੂੰ ਪਤਾ ਲੈਣਾ ਪਊ। ਮੈਨੂੰ ਇਹਦੀ ਬੈਕਗ੍ਰਾਉਂਡ ਵੀ ਸਾਰਾ ਪ੍ਰਵਿੰਦਰ ਕੇਸ ਦਾ ਪਤਾ ਨਹੀਂ ਕਿ ਕਦੋਂ ਦੀ ਇਨਕੁਆਇਰੀ ਕੀ ਚੱਲ ਰਹੀ ਸੀ। ਮੈਂ ਵੀ ਇਹ ਅੰਕੜੇ ਦੇਖੇ ਹੀ ਹੈ, ਪਰ ਹੈ ਤੇ ਇਹ ਰਾਣੇ ਲਈ ਬੜੀ ਵੱਡੀ ਗੱਲ ਆ। ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ 45 ਦਿਨਾਂ ਦੇ ਅੰਦਰ ਅੰਦਰ ਪੈਸੇ ਜਮ੍ਹਾਂ ਕਰਾਓ, 63 ਕਰੋੜ ਰੁਪਈਆ। ਪਤਾ ਨਹੀਂ ਇੰਨੇ ਕੁ ਪੈਸੇ ਕੰਪਨੀਆਂ ਕੋਲ, ਇਹਨਾਂ ਕੋਲ ਹੈ ਕਿ ਨਹੀਂ ਹੈ। ਜੇ ਹੋਣਗੇ ਤੇ ਕਰਾ ਵੀ ਦੇਣਗੇ। ਪਰ ਜਨਰਲੀ ਕੀ ਹੁੰਦਾ ਕਿ ਜਦੋਂ ਕੋਈ ਇਹੋ ਜਿਹਾ ਹੁੰਦਾ, ਅਗਲਾ ਕੋਰਟ ਚਲੇ ਜਾਂਦਾ, ਉਹ ਚੱਲਦਿਆਂ ਚੱਲਦਿਆਂ ਕੇਸ ਚੱਲਦੇ ਫਿਰਦੇ ਆ, ਉਹਨਾਂ ਦੇ ਆਪਣੇ ਆਪਣੇ ਵਕੀਲ ਰੱਖੇ ਹੁੰਦੇ ਆ। ਤੇ ਪਰ ਇਹ ਤਾਂ ਤੁਸੀਂ ਜਿਹੜੀ ਦੂਜੀ ਗੱਲ ਜੋੜਦੇ ਆ, ਇਹ ਗੱਲ ਤੇ ਠੀਕ ਹੈ ਕਿ ਜਿੱਥੇ ਤੇ ਸੇਬੀ ਨੂੰ ਅੱਖਾਂ ਦਿਖਾਉਣੀਆਂ ਚਾਹੀਦੀਆਂ ਸੀ, ਉੱਥੋਂ ਤੇ ਭੱਜ ਲਈ, ਉੱਥੇ ਤੇ ਬਿਲਕੁਲ ਹੀ ਕੁਝ ਕੀਤਾ ਹੀ ਨਹੀਂ ਕਿ ਐਨ ਸਾਫ਼ ਹੀ ਕਰਤਾ। ਆ ਜਿਹੜੇ ਛੋਟੇ ਛੋਟੇ ਕਾਰੋਬਾਰੀ ਆ, ਰਾਣਾ ਸ਼ੂਗਰ ਮਿਲ ਜਾਂ ਹੋਰ ਆ, ਉਹਨਾਂ ਨੂੰ ਫੜ ਕੇ ਤੇ ਉਹਦੇ ਤੇ ਧੂੰਆਂ ਹੀ ਕੱਢ ਦਿੱਤਾ। ਪਤਾ ਨਹੀਂ 15 ਬੰਦੇ ਕਿ ਕਿੰਨੇ ਘਰ ਦੇ 7-8 ਜੀ ਸਾਰੇ ਹੀ ਲਪੇਟ ਕੇ ਰੱਖਤੇ ਆ। ਕਿਉਂਕਿ ਇਹ ਕਾਂਗਰਸ ਦੇ ਨਾਲ ਆ, ਇਸ ਕਰਕੇ ਉਹ ਇਹਦਾ ਪੋਲੀਟੀਕਲ ਐਂਗਲ ਵੀ ਸਾਫ਼-ਸਾਫ਼ ਨਜ਼ਰ ਆਊਗਾ। ਹੁਣ ਇਹ ਕਾਂਗਰਸ ਇਹਦਾ ਕੀ ਜਵਾਬ ਦਿੰਦੀ ਹੈ, ਕੀ ਉਹ ਰਾਣਾ ਗੁਰਜੀਤ ਦੇ ਨਾਲ ਖੜਦੇ ਆ ਜਾਂ ਪਹਿਲਾਂ ਜਿਵੇਂ ਉਹ ਸ਼ੁਰੂ ਸ਼ੁਰੂ 'ਚ ਮਿਨਿਸਟਰ ਬਣੇ ਸੀਗੇ ਤੇ ਇਹਦੇ ਤੇ ਸੁਖਪਾਲ ਖਹਿਰਾ ਇਹਦੇ ਪਿੱਛੇ ਪੈ ਗਿਆ, ਉਦੋਂ ਉਹ ਆਮ ਆਦਮੀ ਪਾਰਟੀ 'ਚ ਸੀ ਤਾਂ ਇਹਨੂੰ ਵਿਚਾਰੇ ਨੂੰ ਮਿਨਿਸਟਰੀ ਤੋਂ ਵੀ ਹੱਥ ਧੋਣਾ ਪਿਆ। ਤੇ ਹੁਣ ਐਤਕੀ ਟਿਕਟ ਦਾ ਵੀ ਸੀਗਾ ਰਾਣਾ ਗੁਰਜੀਤ ਦਾ ਕਿ ਮੈਨੂੰ ਮੇਰੇ ਮੁੰਡੇ ਨੂੰ ਸ਼ਾਇਦ ਆਨੰਦਪੁਰ ਸਾਹਿਬ ਤੋਂ ਜੇ ਟਿਕਟ ਮਿਲ ਜੇ ਤੇ ਸ਼ਾਇਦ ਕੱਢ ਵੀ ਜਾਂਦੇ ਉਹ, ਮਤਲਬ ਕਿਉਂਕਿ ਪੈਸੇ ਵਾਲਾ ਬੰਦਾ। ਹੁਣ ਇਹ ਜਿਹੜੀ ਗੱਲ ਹੈ ਕਾਂਗਰਸ ਕਿਵੇਂ ਲੈਂਦੀ ਆ, ਜਿਹੜਾ ਉਹਦੇ ਤੇ ਹਮਲਾ ਹੋਇਆ, ਹੋਇਆ ਤੇ ਹੈ, ਹੁਣ ਐਜ਼ ਕਾਂਗਰਸ ਹੋਇਆ ਜਾਂ ਐਜ਼ ਕਾਰਪੋਰੇਟ ਹੋਇਆ, ਇਹ ਤੇ ਹੁਣ ਦੇਖਣ ਵਾਲੀ ਗੱਲ ਹੈ ਕਿ ਕੀ ਸੱਚੀ ਮੁੱਚੀ ਉਹਨਾਂ ਨੇ ਜੋ ਉਹਨਾਂ ਤੇ ਦੋਸ਼ ਲੱਗੇ ਆ, ਹੁੰਦਾ ਤੇ ਕੀ ਆ, ਮਤਲਬ ਸਾਰਾ ਮੈਲ ਪ੍ਰੈਕਟਿਸਿਸ ਦਾ ਹੀ ਆ ਬੇਸਿਕਲੀ। ਜੇ ਤੁਸੀਂ ਪੜ੍ਹੋਗੇ ਕਿ ਪੈਸਾ ਇੱਧਰ ਦਾ ਉੱਧਰ, ਅਨਅਕਾਊਂਟਡ ਮਨੀ, ਉਹ ਇੱਧਰ ਉੱਧਰ ਜਦੋਂ ਹੁੰਦਾ ਤੇ ਉਹ ਮਨੀ ਲਾਂਡਰਿੰਗ ਦਾ ਕੇਸ ਬਣ ਜਾਂਦਾ। ਉਹ ਸਾਰੀਆਂ ਧਾਰਾਵਾਂ ਲਾ ਕੇ ਇੱਕ ਵਾਰੀ ਪ੍ਰੋਸੈਸ ਸ਼ੁਰੂ ਹੋ ਜਾਂਦਾ। ਪਰ ਮੈਨੂੰ ਲੱਗਦਾ ਕਿ ਠੀਕ ਹੈ, ਛੋਟੇ ਪੱਧਰ ਤੇ ਵੀ ਬੇਈਮਾਨੀ ਨਹੀਂ ਹੋਣੀ ਚਾਹੀਦੀ, ਪਰ ਜੇ ਤੁਸੀਂ ਵੱਡੇ ਮਗਰਮੱਛ ਦੋ ਚਾਰ ਹੀ ਫੜ ਲਓ ਤੇ ਤੁਹਾਡਾ ਕੰਮ ਕਾਫੀ ਤਕੜਾ ਹੋ ਸਕਦਾ ਸੇਬੀ ਦਾ।
ਜੀ ਪ੍ਰੋਫੈਸਰ ਸਾਹਿਬ, ਅਮਿਤ ਸ਼ਾਹ ਦੇ ਪੁੱਤਰ ਜੈ ਸ਼ਾਹ ਇਸ ਵੇਲੇ ICC ਦੇ ਚੇਅਰਮੈਨ ਬਣ ਗਏ ਨੇ। ਇੱਥੋਂ ਵਧਾਈਆਂ ਤਾਂ ਮਿਲ ਰਹੀਆਂ ਨੇ, ਪਰ ਇੱਕ ਵਧਾਈ ਇਹੀ ਜਿਹੀ ਆਈ ਹੈ ਜੋ ਚਰਚਾ ਦਾ ਵਿਸ਼ਾ ਬਣ ਗਈ ਹੈ। ਉਹ ਵਧਾਈ ਦਿੱਤੀ ਹੈ ਪੱਛਮੀ ਬੰਗਾਲ ਦੀ ਮੁੱਖ ਮੰਤਰੀ ਮਮਤਾ ਬਨਰਜੀ ਨੇ। ਉਹਨਾਂ ਨੇ ਵਧਾਈ ਕੁਝ ਅਜਿਹੇ ਢੰਗ ਨਾਲ ਦਿੱਤੀ ਕਿ ਉਹ ਤੰਜ ਬਣ ਗਿਆ। ਉਹਨਾਂ ਨੇ ਕਿਹਾ ਕਿ ਸ਼ੁਕਰ ਆ ਤੁਹਾਡਾ ਬੇਟਾ ਰਾਜਨੇਤਾ ਨਹੀਂ ਬਣਿਆ, ਰਾਜਨੇਤਾ ਤਾਂ ਨਹੀਂ ਬਣਿਆ, ਪਰ ICC ਦਾ ਚੇਅਰਮੈਨ ਜ਼ਰੂਰ ਬਣ ਗਿਆ, ਜੋ ਬਹੁਤ ਸਾਰੇ ਸਿਆਸਤਦਾਨਾਂ ਨਾਲੋਂ ਮਹੱਤਵਪੂਰਨ ਹੈ। ਕਿਤੇ ਨਾ ਕਿਤੇ ਉਹਨਾਂ ਨੇ ਇਹ ਤੰਜ ਕੱਸਿਆ। ਮੇਰਾ ਸਵਾਲ ਇਹ ਹੈ ਕਿ ਹੁਣ ਇੱਥੇ ਪਰਿਵਾਰਵਾਦ ਨਹੀਂ ਨਜ਼ਰ ਆ ਰਿਹਾ? ਅਕਸਰ ਅਮਿਤ ਸ਼ਾਹ ਹੋਰੀ ਜਾਂ BJP Rahul Gandhi ਹੋਰਾਂ ਤੇ ਕਾਂਗਰਸ ਦੇ ਉੱਤੇ ਕਈ ਤਰ੍ਹਾਂ ਦੇ ਦੋਸ਼ ਲਾਉਂਦੇ ਨੇ ਕਿ ਇਹ ਪਰਿਵਾਰਵਾਦ ਕਰਦੇ ਨੇ, ਪਰਿਵਾਰ ਨੂੰ ਅੱਗੇ ਅਹੁਦੇ ਦਿੰਦੇ ਨੇ। ਕੀ ਇਹ ਪਰਿਵਾਰਵਾਦ ਨਹੀਂ ਹੈ?
ਨਹੀਂ, ਇਹ ਤੇ ਹੈ ਸਾਫ਼ ਹੀ ਆ, ਸਾਰੇ ਕਰਦੇ ਆ। ਜਿਹਦਾ ਪਰਿਵਾਰ ਆ ਉਹਦਾ ਹੀ ਵਾਦ ਹੋਊਗਾ। ਜੇ ਹੁਣ ਮੋਦੀ ਦਾ ਪਰਿਵਾਰ ਨਹੀਂ, ਖੱਟੜ ਦਾ ਪਰਿਵਾਰ ਹੀ ਨਹੀਂ, ਜੋਗੀ ਦਾ ਪਰਿਵਾਰ ਹੀ ਨਹੀਂ, ਬੰਦੇ ਤੁਸੀਂ ਛੜੇ ਲੱਭ ਕੇ ਤੇ ਵੱਡੀਆਂ ਪੋਜੀਸ਼ਨਾਂ ਤੇ ਰੱਖਣੇ ਆ, ਤਾਂ ਫਿਰ ਪਰਿਵਾਰ ਤੇ ਮੋਦੀ ਜੀ ਦਾ ਤੇ ਪਰਿਵਾਰ ਹੈਗਾ ਆ, ਪਰ ਉਹ ਪਤਾ ਨਹੀਂ ਮੁੜ ਕੇ ਕੋਈ ਡਾਈਵੋਰਸ ਦਾ ਵੀ ਨਹੀਂ ਪਤਾ ਲੱਗਦਾ, ਵਿਆਹ ਦਾ ਵੀ ਨਹੀਂ ਪਤਾ ਲੱਗਦਾ, ਵਿੱਚ ਵਿੱਚ ਗੱਲ ਹੈਗੀ ਤੁਰੀ ਫਿਰਦੀ, ਘੱਟੋ ਘੱਟ ਮੈਨੂੰ ਨਹੀਂ ਪਤਾ ਹੈਗਾ। ਪਰ ਕੋਈ ਮੁੰਡਾ ਨਹੀਂ, ਪਰਿਵਾਰ ਦਾ ਮਤਲਬ ਕੋਈ ਅੱਗੇ ਜਿਹਨੂੰ ਕੁਝ ਬਣਾਉਣਾ ਹੋਵੇ, ਇਹੋ ਜਿਹੀ ਗੱਲ ਨਹੀਂ। ਪਰ ਜਿਨ੍ਹਾਂ ਦੇ ਹੈਗੇ ਉਹ ਬਥੇਰਾ ਕਰਦੇ ਆ, ਕਿਉਂ ਨਹੀਂ ਕਰਦੇ? BJP ਵਾਲੇ ਵੀ ਕਰਦੇ।
ਜੀ।
ਤੇ ਜੇ ਆਪਣੇ ਜਿਹਦਾ ਪਰਿਵਾਰ ਨਹੀਂ ਹੋਊਗਾ, ਨਾਲੇ ਯਾਰਾਂ ਦੋਸਤਾਂ ਦੀ ਉਹ ਪਰਮੇਤ ਸੱਤਾ ਨਾਲ ਸੱਤਾ ਹਰ ਕੋਈ ਬਣਾਉਂਦਾ, ਤੇ ਇਹ ਸਾਫ਼-ਸਾਫ਼ ਕੇਸ ਹੈਗਾ। ਹੁਣ ਉਹਦਾ ਸ਼ਰਮਾ ਜਿਹੜਾ ਅਸਾਮ ਵਾਲਾ BJP ਦਾ ਚੀਫ ਮਿਨਿਸਟਰ, ਉਹ ਇੱਕਦਮ ਡਿਫੈਂਸ ਤੇ ਆਇਆ, ਉਹ ਤੁਸੀਂ ਸਾਡੇ ਮਜ਼ਾਕ ਕਰਦੇ ਹੋ ਤੇ ਚੁਣ ਕੇ ਆਇਆ ਆ। ਤੇ ਉਹ ਫਿਰ ਅੱਗਿਓਂ ਜਵਾਬ TMC ਦਾ ਲੀਡਰ ਵੀ ਕੋਈ ਉਹਨਾਂ ਨੂੰ ਅੱਗਿਓਂ ਦਿੰਦਾ ਸਕੇਤ, ਉਹ ਕਹਿੰਦਾ ਭਾਈ ਇਹ ਕਿਹੋ ਜਿਹੀ ਚੋਣ ਆ, ਸਾਰਿਆਂ ਨੂੰ ਪਤਾ ਵੀ ਇਹ ਚੋਣ ਕਿਹੋ ਜਿਹੀ ਆ। ਜਿਸ ਤਰ੍ਹਾਂ ਤੁਸੀਂ ਕਹਿੰਦਾ ਕਿ ਝਾਰਖੰਡ ਤੇ ਮਹਾਰਾਸ਼ਟਰ ਦੀਆਂ ਸਰਕਾਰਾਂ ਨੂੰ ਤੋੜਨ ਲਈ ਦਲਾਲ ਬਣੇ ਹੋਏ ਸੀਗੇ, ਇਹ ਉਹੋ ਜਿਹੀ ਤੁਹਾਨੂੰ ਇਹ ਚੋਣ ਚੋਣ ਕਹਿਣਾ ਠੀਕ ਨਹੀਂ ਲੱਗਦਾ ਸ਼ਬਦ ਤੁਹਾਡੇ ਮੂੰਹ ਚੋਂ, ਵੀ ਜਿਹੜੀਆਂ ਚੋਣਾਂ ਹੋ ਚੁਣ ਕੇ ਲੋਕ ਆਏ ਆ ਉਹਨਾਂ ਦੇ ਤੇ ਤੁਸੀਂ ਦੁਸ਼ਮਣ ਆ, ਤੇ ਇਹਨੂੰ ਕਿਹੜੀ ਚੋਣ ਦਾ ਤੁਹਾਨੂੰ ਇਹ ਸ਼ਬਦ ਨਹੀਂ ਵਰਤਣਾ ਚਾਹੀਦਾ। ਇਹੋ ਜਿਹਾ ਕਾਫੀ ਇੰਟਰਸਟਿੰਗ ਚੱਲ ਰਿਹਾ। ਪਰ ਪਰਵਿੰਦਰ, ਇਹ ਦੇਸ਼ ਦੇ ਵਿੱਚ ਇੰਝ ਹੀ ਹੈ, ਸਾਡੇ ਤੇ ਕੋਈ ਪਰਵਾਹ ਨਹੀਂ ਕਰਦਾ। ਜਿਹਦੇ ਹੱਥ ਸੱਤਾ ਲੱਗ ਜਾਂਦੀ ਆ ਉਹ ਤੇ ਕਹਿੰਦਾ ਮੈਂ ਬਸ ਇੱਕ ਵਾਰੀ ਆਪਣੇ ਵਾਰੇ ਨਿਵਾਰੇ ਆਉਣ ਵਾਲੇ ਨਿਆਰੇ ਕਰ ਦਈਏ ਆਉਣ ਵਾਲੀਆਂ 7 ਪੀੜ੍ਹੀਆਂ ਤੱਕ। ਤੇ ਅਮਿਤ ਸ਼ਾਹ ਤੇ ਦੇਖੋ ਸੱਤਾ ਦੇ ਵਿੱਚ ਨੰਬਰ 2 ਤੇ ਆ, ਕੋਈ ਦਿਖਦਾ ਜੇ ਦਿਖਣ ਚ, ਬਾਕੀ ਅੰਦਰੋਂ ਕੀ ਉਹਨਾਂ ਦੀ ਕਹਾਣੀ ਉਹ ਨਹੀਂ ਮੈਨੂੰ ਪਤਾ ਹੈ। ਪਰ ਇਸ ਵੇਲੇ ਜੇ ਜਾਂ ਪ੍ਰਧਾਨ ਮੰਤਰੀ ਆ ਜਾਂ ਅਮਿਤ ਸ਼ਾਹ, ਤੀਜਾ ਬੰਦਾ ਤੇ ਕੋਈ ਦਿਖਦਾ ਨਹੀਂ। ਜੇ ਉਹਦੇ ਵਾਰੇ ਨਿਆਰੇ ਨਹੀਂ ਹੋਣੇ ਫਿਰ ਕਿਹਦੇ ਹੋਣੇ
ਠੀਕ ਹੈ ਪ੍ਰੋਫੈਸਰ ਸਾਹਿਬ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਦੇ ਲਈ।
ਆ? ਬਹੁਤ ਬਹੁਤ ਸ਼ੁਕਰੀਆ ਪਰਵਿੰਦਰ ਜੀ।
ਸੋ ਇਹ ਸਨ ਸਾਡੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅੱਜ ਨੇ, ਜਿਨ੍ਹਾਂ ਨੇ ਅੱਜ ਵੱਡੇ ਮੁੱਦਿਆਂ ਤੇ ਵੱਡੀਆਂ ਖਬਰਾਂ ਤੇ ਸਾਡੇ ਨਾਲ ਚਰਚਾ ਕੀਤੀ ਹੈ। ਤੁਹਾਨੂੰ ਇਹ ਚਰਚਾ ਕਿਵੇਂ ਲੱਗੀ? ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਇਸੇ ਤਰ੍ਹਾਂ ਦੀ ਚਰਚਾ ਦੇਖਣ ਦੇ ਲਈ ਜੁੜੇ ਰਹੋ the unmute ਦੇ ਨਾਲ। ਤਦ ਤੱਕ ਲਈ ਧੰਨਵਾਦ।